ਅਸੀਂ ਘਰ ਘਰ ਮੁੰਡਿਆਂ ਨੂੰ ਸੱਦ ਕੇ ਲਿਆਏ ਵੀ ਖੇਡੋ ਖੇਡੋ। ਅਸੀਂ ਘੱਟੋ ਘੱਟ ਤਿੰਨ ਚਾਰ ਸਾਲਾਂ ਦੇ ਵਿੱਚ ਪੰਜਾਹ ਸੱਠ ਮੁੰਡੇ ਅਸੀਂ ਖੇਡਣ ਵਾਸਤੇ ਤਿਆਰ ਕਰ ਲਏ।
ਠੀਕ ਹੈ।
ਉਹਦੇ 'ਚ ਕਬੱਡੀ ਵੀ ਖੇਡਦੇ ਆ, ਫੁੱਟਬਾਲ ਵੀ ਹੈ, ਕ੍ਰਿਕਟ ਵੀ ਹੈ। ਹੁਣ ਅਸੀਂ ਪੰਚਾਇਤ ਨੂੰ ਇਹੀ ਮੰਗ ਕੀਤੀ ਸੀ, ਬੇਨਤੀ ਕੀਤੀ ਸੀ ਵੀ ਸਾਨੂੰ ਤੁਸੀਂ ਗਰਾਊਂਡ ਛੱਡ ਦਿਓ ਚਾਰ ਪੰਜ ਕਿੱਲੇ, ਵੀ ਇੱਕ ਟੀਮ ਖੇਡਦੀ ਦੂਜੀ ਬਹਿ ਜਾਂਦੀ ਹੈ, ਵੀ ਚਾਰ ਪੰਜ ਕਿੱਲੇ ਹੋਣਗੇ ਸਾਰੇ ਅਸੀਂ ਰਲ ਮਿਲ ਕੇ ਖੇਡ ਸਕਦੇ ਹਾਂ।
ਜੀ।
ਉਹਨਾਂ ਨੇ ਇੱਥੇ ਆਏ ਗਰਾਊਂਡ 'ਚ, ਉਹ ਸਾਰਾ ਵੇਖ ਕੇ ਗਏ, ਬਾਈ ਛੱਡਤਾ ਤੁਹਾਨੂੰ ਪੰਜ ਕਿੱਲੇ ਛੱਡ ਤੇ ਕੋਈ ਨਾ ਬੇਫਿਕਰ ਹੋ ਜਾਓ। ਸਾਨੂੰ ਭਰਮਾ ਲਿਆ ਉਹਨਾਂ ਨੇ ਵੀ ਕੱਲ੍ਹ ਨੂੰ ਬੋਲੀ 'ਚ ਨਾ ਆਉਣਗੇ। ਅਗਲੇ ਦਿਨ ਅਸੀਂ ਕਿਹਾ ਯਾਰ ਚੱਲ ਬੋਲੀ 'ਚ ਆਪਾਂ ਮਤਾ ਹੀ ਪਾ ਲਾਂਗੇ, ਚੱਲ ਗਏ ਤਾਂ ਸਹੀ। ਅਸੀਂ ਉੱਥੇ ਗਏ ਹਾਂ, ਉੱਥੇ ਆ ਕੇ ਕਹਿੰਦੇ ਇਹ ਤਾਂ ਬਈ ਛੱਡਣਾ ਹੀ ਨਹੀਂ ਤੁਹਾਨੂੰ। ਸਾਨੂੰ ਬਹੁਤ ਟਾਈਮ ਹੋ ਗਿਆ ਬਈ, ਦਸ ਬਾਰਾਂ ਸਾਲ ਹੋ ਗਏ ਖੇਡਣ ਨੂੰ। ਇਹ ਸਾਨੂੰ ਜਵਾਬ ਦਿੰਦਾ ਤੁਸੀਂ ਕਿਹੜੇ ਕੱਪ ਜਿੱਤ ਲਿਆਏ। ਜੇ ਆਪਾਂ ਕਿਸੇ ਨੂੰ ਤਿਆਰ ਕਰਾਂਗੇ ਜਵਾਕ ਨੂੰ, ਉਹਨੂੰ ਕੋਈ ਪ੍ਰੋਤਸਾਹਨ ਕਰਾਂਗੇ ਵੀ ਖੇਡੋ ਤੁਸੀਂ, ਫੇਰ ਹੀ ਅੱਗੇ ਵਧੂਗਾ ਜੀ। ਇਹ ਤਾਂ ਸਾਡੀਆਂ ਲੱਤਾਂ ਖਿੱਚਦੇ ਆ ਬਈ। ਹੁਣ ਤੁਸੀਂ ਦੇਖ ਲਓ ਕਿੱਡੇ ਕਿੱਡੇ ਟੂਰਨਾਮੈਂਟ ਚੱਲ ਪਏ, ਆਈ ਪੀ ਐਲ ਆ, ਕੁਛ ਵੀ ਆ, ਆਹ ਤੇਰਾਂ ਤੇਰਾਂ ਸਾਲਾਂ ਦੇ ਜਵਾਕ ਕਰੋੜਾਂ ਦੇ ਵਿਕੀ ਜਾਂਦੇ ਆ, ਤੇ ਆਪਣੇ ਕਿਉਂ ਨਹੀਂ ਵੇਖ ਸਕਦੇ ਬਈ? ਜਦੋਂ ਇਹਨਾਂ ਕੋਲ ਸੋਰਸ ਹੀ ਹੈ ਨਹੀਂ, ਕਰਨਗੇ ਕੀ ਇਹ?
ਐਡਾ ਜਿਵੇਂ ਹੁਣ ਵੀ ਤਾਂ ਜ਼ਮੀਨ ਹੈ ਜਿਹੜੀ ਉਹ ਵਿਹਲੀ ਪਈ ਹੈ, ਬੋਲੀ ਲਗਾਤਾਰ ਕੈਂਸਲ ਹੋਈ ਹੈ ਕਈ ਵਾਰ, ਪਰ ਕਿਉਂ ਨਹੀਂ ਤੁਹਾਨੂੰ ਦਿੰਦੇ, ਕੀ ਕਾਰਨ ਇਹਦੇ ਪਿੱਛੇ?
ਕਾਰਨ ਬਈ ਇਹੀ ਹੈ ਜੀ, ਉਹ ਬਾਤ ਤਿੰਨ ਚਾਰ ਜਾਣੇ ਉਹਨਾਂ ਨੇ ਆਪ ਹੀ ਵਾਹੁਣੀ ਹੁੰਦੀ, ਉਹ ਪੰਚਾਇਤ ਦੇ ਬਸ ਮੁਖੀ ਹੈ। ਠੀਕ ਆ, ਸਰਪੰਚ ਦਾ ਬੋਲਦਾ ਨਹੀਂ ਸਾਡਾ, ਮੇਰੇ ਤਾਏ ਦਾ ਮੁੰਡਾ ਜੀ, ਬੋਲਦਾ ਹੀ ਨਹੀਂਗਾ ਉਹ ਤਾਂ। ਤੇ ਫੇਰ ਉਹਨਾਂ ਨੇ ਚੋਰੀ ਬੋਲੀ ਲਾਉਣ ਦੀ ਕੋਸ਼ਿਸ਼ ਕੀਤੀ ਗੁਰਦੁਆਰੇ ਸਾਹਿਬ 'ਚ, ਦੋਵੇਂ ਸਪੀਕਰ ਮੈਕ ਬੰਦ ਕਰਕੇ ਵੀਡੀਓ ਬਣਾ ਕੇ ਉਹਨਾਂ ਨੇ ਭੇਜਤੀ ਸੈਕਟਰੀ ਨੂੰ ਵੀ ਅਸੀਂ ਬੋਲੀ ਲਾਉਣੇ ਆ। ਤੇ ਉਹ ਸਾਡੇ ਕੋਲ ਕਿਵੇਂ ਨਾ ਕਿਵੇਂ ਮਤਲਬ ਵੀਡੀਓ ਆ ਗਈ, ਸਾਨੂੰ ਪਤਾ ਲੱਗ ਗਿਆ, ਅਸੀਂ ਉੱਥੇ ਪਹੁੰਚ ਗਏ ਤੇ ਉੱਥੋਂ ਖਿਸਕ ਗਏ ਸਾਰੇ।
ਬਰਾੜ ਸਾਹਿਬ, ਹਰਚਰਨ ਬਰਾੜ ਸਾਹਿਬ ਮੁੱਖ ਮੰਤਰੀ, ਉਹਨਾਂ ਦੇ ਪਿੰਡ ਹੀ ਨਾ ਗਰਾਊਂਡ ਹੋਊਗਾ ਤਾਂ ਹੋਊਗਾ ਕਿੱਥੇ? ਨਾਲੇ ਆਪਣੇ ਦੂਜੀ ਪਾਤਸ਼ਾਹੀ ਆ ਸ਼੍ਰੀ ਗੁਰੂ ਅੰਗਦ ਦੇਵ ਜੀ, ਉਹ ਮੱਲ ਖੜੇ ਆਪ ਕਰਾਉਂਦੇ ਹੁੰਦੇ ਸੀਗੇ, ਉੱਥੇ ਨਾ ਗਰਾਊਂਡ ਹੋਊ ਫਿਰ।
ਅਸੀਂ ਤਾਂ ਆਖਿਆ ਜੀ ਬਰਾੜ ਸਾਹਿਬ ਦੇ ਨਾਂ ਤੇ ਬਣਾ ਦਿਓ।
ਉਹਨਾਂ ਤੋਂ ਗੁਰੂ ਅੰਗਦ ਦੇਵ ਜੀ ਤੋਂ ਆਪਣੇ ਮੱਲ ਅਖਾੜਿਆਂ ਦੀ ਸ਼ੁਰੂਆਤ ਹੋਈ ਹੈ ਜੀ, ਤੇ ਉਹੀ ਪਿੰਡ 'ਚ ਜਵਾਕ ਨਸ਼ਿਆਂ ਤੇ ਲੱਗੀ ਜਾਂਦੇ, ਗਰਾਊਂਡ ਹੈ ਨਹੀਂ। ਸਭ ਤੋਂ ਮਾੜੀ ਗੱਲ ਹੈ ਜੀ ਇਹ।
ਇਹਨਾਂ ਕੋਲ ਪੌਣੇ ਦੋ ਕਿੱਲੇ ਗਰਾਊਂਡ ਆ ਤੇ ਇਲੈਕਸ਼ਨ 'ਚ ਜਿਹੜੀ ਮੌਜੂਦਾ ਪੰਚਾਇਤ ਆ ਉਹਨਾਂ ਨੇ ਕਿਹਾ ਸੀ ਵੀ ਅਸੀਂ ਛੱਡਾਂਗੇ ਗਰਾਊਂਡ। ਇਹਨਾਂ ਦੀ ਮੰਗ ਆ ਵੀ ਜਦੋਂ ਖੇਡਣ ਵਾਲੇ ਪੈਂਹਠ ਸੱਤਰ ਬੰਦੇ ਹੋ ਗਏ ਆ ਤੇ ਹੁਣ ਗਰਾਊਂਡ ਸਾਡੇ ਕੋਲੇ ਪੌਣੇ ਦੋ ਕਿੱਲੇ ਆ, ਕ੍ਰਿਕਟ ਵੀ ਖੇਡਦੇ ਆ, ਫੁੱਟਬਾਲ ਵੀ ਖੇਡਦੇ ਆ, ਕਬੱਡੀ ਵੀ ਖੇਡਦੇ ਆ, ਵੀ ਸਾਡੇ ਗਰਾਊਂਡ ਨੂੰ ਜਿਹੜਾ ਵਧਾਇਆ ਜਾਵੇ। ਪਰ ਵਧਾਉਣ ਦੀ ਥਾਂ ਤੇ ਆ ਤੁਸੀਂ ਦੇਖੋਗੇ ਵੀ ਉਹ ਗਰਾਊਂਡ 'ਚ ਬੂਟੇ ਲਵਾਏ ਜਾ ਰਹੇ ਨੇ।
ਅਸੀਂ ਡੀ ਸਾਹਿਬ ਨੂੰ ਮਿਲਿਆ ਸੀ, ਆਖਿਆ ਜੀ ਦੱਸੋ ਜੀ ਸਾਡਾ ਵੀ ਗਰਾਊਂਡ ਦਾ ਕੀ ਮਸਲੇ ਦਾ ਹੱਲ ਕੀਤਾ। ਡੀ ਸਾਹਿਬਾਂ ਦੇ ਸਾਡੇ ਤੇ ਦਬਾਅ ਜੀ, ਦਬਾਅ ਆ। ਮੈਂ ਕਿਹਾ ਜੀ ਦਬਾਅ ਕਿਹਦਾ ਜੀ ਦੱਸੋ? ਕਿਸੇ ਸਿਆਸੀ ਪਰਿਵਾਰ ਦਾ ਦਬਾਅ ਹੈ।
ਨੌ ਸੌ ਉਨਾਸੀ ਕਰੋੜ ਰੁਪਈਆ ਰੱਖਿਆ ਜੀ ਸਪੈਸ਼ਲ ਖੇਡਾਂ ਵਾਸਤੇ, ਤੇ ਉਹਦੇ 'ਚ ਸਰਕਾਰ ਨੇ, ਹਰਪਾਲ ਚੀਮਾ ਜੀ ਬੋਲਿਆ ਜਿਹੜੇ ਵਿੱਤ ਮੰਤਰੀ ਨੇ, ਉਹ ਬੋਲਿਆ ਕਿ ਹਰ ਪਿੰਡ ਖੇਡ ਗਰਾਊਂਡ ਬਣਾਉਣ ਦਾ ਸਾਡਾ ਸੁਪਨਾ ਹੈ। ਤੇ ਫਿਰ ਅਸੀਂ ਇਹ ਸਵਾਲ ਕਰਦੇ ਹਾਂ ਕਿ ਜੇ ਹਰ ਪਿੰਡ ਚੰਗਾ ਖੇਡ ਗਰਾਊਂਡ ਬਣਾਉਣਾ ਵੀ ਸਰਾਏ ਨਾਗਾ ਪੰਜਾਬ 'ਚ ਨਹੀਂ ਆਉਂਦਾ? ਤੇ ਪ੍ਰੋਵੀਜ਼ਨ ਇਹ ਆ ਜੇ ਗਰਾਊਂਡ ਨਾ ਹੋਵੇ ਤਾਂ ਪੰਚਾਇਤ ਮੁੱਲ ਲੈ ਕੇ ਵੀ ਗਰਾਊਂਡ ਬਣਾ ਸਕਦੀ ਹੈ। ਇਹ ਪ੍ਰੋਵੀਜ਼ਨ ਆ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਦੇ ਤਹਿਤ। ਠੀਕ ਹੈ, ਗਰਾਊਂਡ ਛੱਡਿਆ ਜਾ ਸਕਦਾ ਸਾਂਝੀ ਜਗ੍ਹਾ ਲਈ। ਅਸੀਂ ਇਹਨਾਂ ਨੂੰ ਸਵਾਲ ਕਰਦੇ ਹਾਂ ਜਿਹੜੇ ਕਹਿੰਦੇ ਵੀ ਸਾਡਾ ਟਰੱਕ ਖਰਾਬ ਹੁੰਦਾ, ਵੀ ਕੀ ਅਸੀਂ ਇਹ ਕਿਸੇ ਦੀ ਕੋਈ ਨਿੱਜੀ ਜ਼ਮੀਨ ਆ?
ਤੇ ਇਹ ਵੀ ਕਹਿੰਦੇ ਆ ਕਿ ਨੌਜਵਾਨ ਆ ਜਿਹੜੇ ਉਹ ਗਲਤ ਕੰਮ ਜਿਵੇਂ ਨਸ਼ੇ ਵਗੈਰਾ ਕਰਦੇ ਇੱਥੇ ਗਰਾਊਂਡ ਦੇ ਵਿੱਚ ਆ ਕੇ, ਮਤਲਬ ਇਦਾਂ ਦੇ ਬੰਦੇ ਵੀ ਆਉਂਦੇ ਆ ਕੋਈ?
ਕੋਈ ਵੀ ਨਸ਼ੇ ਵਾਲਾ ਤੁਹਾਨੂੰ ਬੰਦਾ ਲੱਗਦਾ ਖੇਡਣ ਵਾਲਿਆਂ ਚੋਂ, ਟੈਸਟ ਕਰਾ ਲੈਣ ਜਿਹੜੇ ਬੰਦੇ ਨੂੰ ਲੱਗਦਾ, ਠੀਕ ਆ, ਉਹ ਬੰਦਾ ਨਸ਼ੇ ਵਾਲਾ ਨਿਕਲ ਆਵੇ, ਅਸੀਂ ਜ਼ਿੰਮੇਵਾਰ ਆ ਉਹਦੇ।
ਇੱਥੇ ਐਂ ਟੀਕੇ ਸ਼ਰੇਆਮ ਪਏ ਹੁੰਦੇ, ਇਹਨਾਂ ਨੇ ਇੱਕ ਵਾਰੀ ਨਹੀਂ ਕਿਹਾ। ਹੁਣ ਬਾਈ ਅਸੀਂ ਜੇ ਆ ਕੇ ਸਿੱਧਾ ਕਹਿਣੇ ਆ, ਸਾਡੇ ਗਲ ਪੈਂਦੇ ਆ। ਅਗਲਿਆਂ ਦਾ ਪਤਾ ਨਹੀਂ ਕੀ ਖਾਧਾ ਹੁੰਦਾ ਕੀ ਨਹੀਂ। ਅਸੀਂ ਗੇੜਾ ਹੀ ਮਾਰਦੇ ਆ ਰਾਤ ਨੂੰ, ਪਰ ਇਹ ਰੁਕਦਾ ਨਹੀਂ। ਮੇਨ ਇਹ ਜ਼ਿੰਮੇਵਾਰੀ।
ਮਤਲਬ ਜਿਹੜੇ ਗਰਾਊਂਡ ਦੇ ਵਿੱਚ ਨਸ਼ਾ ਕਰਦੇ ਆ, ਉਹ ਗਰਾਊਂਡ ਖੋਹ ਰਹੇ, ਉਹ ਨਸ਼ੇ ਨੂੰ ਨਹੀਂ ਬੰਦ ਕਰ ਰਹੇ।
ਹਾਂਜੀ ਹਾਂਜੀ, ਗੱਲ ਇਹ ਆ ਵੀ ਉਹ ਤਾਂ ਕੀ ਬੰਦ ਕਰਨਾ, ਸਾਡੇ ਕੋਲ ਗਰਾਊਂਡ ਵੀ ਖੋਈ ਜਾਂਦੇ ਆ।
ਜੇ ਸ਼ੁਭਮਨ ਗਿੱਲ ਕਿਤੇ ਖੇਡਦਾ ਸੀ, ਅੱਜ ਇੰਡੀਅਨ ਟੀਮ ਦਾ ਕੈਪਟਨ ਆ, ਤੇ ਜੇ ਉਹਦੇ ਕੋਲ ਗਰਾਊਂਡ ਹੀ ਨਾ ਹੁੰਦਾ ਫਿਰ ਕਿੱਥੇ ਖੇਡਦਾ ਉਹ? ਜਿਹੜੇ ਲੋਕ ਗਰਾਊਂਡਾਂ 'ਚ ਖੇਡਦੇ ਰਹੇ ਆ, ਇੱਥੇ ਭਲਵਾਨ ਵੀ ਪੈਦਾ ਕਰੇ ਆ ਦਾਰੇ ਦਾਰਾ ਸਿੰਘ ਵਰਗੇ, ਇੱਥੇ ਜਿਹੜਾ ਹਾਕੀ ਦੇ ਚੰਗੇ ਪਲੇਅਰ ਪੰਜਾਬ ਨੇ ਪੈਦਾ ਕੀਤੇ ਆ। ਇਸ ਕਰਕੇ ਜੇ ਅਸੀਂ ਤਾਂ ਕਹਿੰਦੇ ਕਿ ਹਰਿਆਣੇ ਦੀ ਤਰਜ਼ ਤੇ ਸਾਰੇ ਪਿੰਡਾਂ 'ਚ ਗਰਾਊਂਡ ਹੋਣ ਤੇ ਕੋਚ ਲਿਆਓ।
ਬਾਈ ਜੀ ਸਾਨੂੰ ਤਾਂ ਘਰਾਂ ਜਾ ਕੇ ਕਹਿੰਦੇ ਆਗੇ ਪਹਿਲਾਂ ਕਿਹੜੇ ਤਗਮੇ ਜਿੱਤ ਲਿਆਂਦੇ, ਮੇਰੇ ਘਰੇ ਆਏ ਸੀਗੇ, ਜਵਾਬ ਦਿੱਤਾ ਸੀ ਗਰਾਊਂਡ ਦੇਣਾ ਹੀ ਨਹੀਂ ਜੀ।
ਉਹਨਾਂ ਨੇ ਜਵਾਬ ਦਿੱਤਾ ਹੁਣ ਤੁਹਾਨੂੰ ਕਿ ਅਸੀਂ ਗਰਾਊਂਡ ਨਹੀਂ ਦੇਣਾ? ਅੱਛਾ, ਜਿਹੜੀ ਅੱਜ ਬੋਲੀ ਹੈਗੀ, ਅੱਜ ਢਾਈ ਵਜੇ ਬੋਲੀ ਹੈ ਕਹਿੰਦੇ।
ਬੋਲੀ ਹੈਗੀ ਹੈ ਜੀ, ਐ ਨਹੀਂ ਵੀ ਦੱਸਿਆ ਸਰ, ਪੰਚਾਇਤ ਨੂੰ ਤਾਂ ਗੱਲ ਨਹੀਂ ਕੀਤੀ ਵੀ ਬੋਲੀ ਹੈਗੀ ਹੈ ਪੰਚਾਇਤ।
ਅੱਛਾ, ਤੁਸੀਂ ਮੈਂਬਰ ਹੋ, ਤੁਹਾਨੂੰ ਵੀ ਨਹੀਂ ਪਤਾ?
ਨਹੀਂ, ਸਾਨੂੰ ਨਹੀਂ ਪਤਾ ਜੀ ਗੱਲ ਦਾ, ਸਾਨੂੰ ਨਹੀਂ ਪਤਾ ਜੀ।
ਅੱਛਾ, ਤੁਹਾਨੂੰ ਵੀ ਨਹੀਂ ਪਤਾ ਬੋਲੀ ਦਾ। Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਵੱਖੋ ਵੱਖ ਮਾਮਲੇ ਸਾਹਮਣੇ ਆ ਰਹੇ ਹੋ ਹੈ ਖੇਡ ਗਰਾਊਂਡਾਂ ਨੂੰ ਲੈ ਕੇ। ਕਿਸੇ ਖੇਡ ਗਰਾਊਂਡ ਦੇ ਉੱਤੇ ਸਰਕਾਰ ਦੇ ਵੱਲੋਂ ਫੀਸ ਲਾਈ ਗਈ ਹੈ ਕਿ ਭਾਈ ਇੰਨੇ ਪੈਸੇ ਮਹੀਨੇ ਦੇ, ਇੰਨੇ ਪੈਸੇ ਛੇ ਮਹੀਨਿਆਂ ਦੇ ਸਾਨੂੰ ਦਿਓਗੇ ਤਾਂ ਤੁਹਾਨੂੰ ਵੜਨ ਦੇਵਾਂਗੇ। ਤਾਂ ਦੂਜੇ ਪਾਸੇ ਮਲੇਰਕੋਟਲਾ ਦੇ ਕੋਲ ਪਿੰਡ ਆ ਦੁਗਣੀ, ਉੱਥੇ ਜਿਹੜੀ ਜ਼ਮੀਨ ਹੈ ਉਹ ਪੰਚਾਇਤ ਵੱਲੋਂ ਠੇਕੇ ਉੱਤੇ ਦਿੱਤੀ ਗਈ ਹੈ। ਉਸੇ ਦੀ ਤਰ੍ਹਾਂ ਪਿੰਡ ਸਰਾਏ ਨਾਗਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਹੈ ਸਰਾਏ ਨਾਗਾ, ਉੱਥੋਂ ਦਾ ਜਿਹੜਾ ਗਰਾਊਂਡ ਹੈ ਉਸ ਦੇ ਨਾਲ ਲੱਗਦੀ ਜ਼ਮੀਨ ਨੂੰ ਵੀ ਹੁਣ ਜਿਹੜਾ ਠੇਕੇ ਤੇ ਦੇਣ ਦੀ ਤਿਆਰੀ ਹੈ। ਜਿਹੜੇ ਇੱਥੇ ਖੇਡਦੇ ਨੇ ਨੌਜਵਾਨ, ਉਹਨਾਂ ਦੇ ਵੱਲੋਂ ਆਵਾਜ਼ ਚੱਕੀ ਗਈ ਹੈ ਕਿ ਜਿਹੜਾ ਸਾਡਾ ਗਰਾਊਂਡ ਹੈ, ਅਸੀਂ ਤਾਂ ਮੰਗ ਕੀਤੀ ਸੀ ਕਿ ਸਾਡਾ ਗਰਾਊਂਡ ਵੱਡਾ ਕੀਤਾ ਜਾਵੇ, ਪਰ ਇਹਨਾਂ ਦੇ ਵੱਲੋਂ ਉਹ ਜ਼ਮੀਨ ਠੇਕੇ ਉੱਤੇ ਦਿੱਤੀ ਜਾ ਰਹੀ ਹੈ ਤੇ ਹੋ ਸਕਦਾ ਕਿ ਸਾਡਾ ਜਿਹੜਾ ਗਰਾਊਂਡ ਹੈ ਇਹਨੂੰ ਵੀ ਉਹਦੇ ਵਿੱਚ ਲਿਆ ਜਾਵੇ। ਸਾਰੀ ਘਟਨਾ ਜਾਣਦੇ ਹਾਂ, ਗੱਲਬਾਤ ਕਰਦੇ ਹਾਂ। ਜਿਹੜੇ ਇੱਥੇ ਖੇਡਦੇ ਨੇ ਨੌਜਵਾਨ ਸਾਰੇ ਇਕੱਠੇ ਹੋਏ ਆ। ਬਾਈ, ਸਭ ਤੋਂ ਪਹਿਲਾਂ ਮਾਮਲਾ ਕੀ ਆ ਪੂਰਾ, ਕੀ ਤੁਸੀਂ ਇਹ ਜਿਹੜਾ ਗਰਾਊਂਡ ਆ ਕਦੋਂ ਤੁਹਾਨੂੰ ਮਿਲਿਆ ਤੇ ਕੀ ਤੁਹਾਡੀ ਮੰਗ ਹੈ, ਕੀ ਸਾਰਾ ਕੁਝ ਵਾਪਰਿਆ ਹੁਣ ਤੱਕ?
ਪਹਿਲਾਂ ਤਾਂ ਬਾਈ ਅਸੀਂ ਧੰਨਵਾਦ ਕਰਦੇ ਹਾਂ Lok Awaz Tv ਦਾ, ਜਿਹੜੇ ਸੱਚ ਦਾ ਸਾਥ ਦਿੰਦੇ ਹਮੇਸ਼ਾ ਤੇ ਅੱਜ ਸਾਡੇ ਨਾਲ ਇੱਕ ਸੱਦੇ ਤੇ ਆਏ ਆ।
ਜੀ
ਬਾਈ ਮਸਲਾ ਇਹ ਗਰਾਊਂਡ ਦਾ, ਸਾਡੇ ਕੋਲ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਤਕਰੀਬਨ ਪੌਣੇ ਕੁ ਦੋ ਕਿੱਲੇ ਸਾਨੂੰ ਛੱਡਿਆ ਗਿਆ ਸੀ ਗਰਾਊਂਡ।
ਜੀ।
ਉਦੋਂ ਖੇਡਣ ਵਾਲੇ ਖਿਡਾਰੀ ਥੋੜ੍ਹੇ ਸੀਗੇ, ਕੋਈ ਦਸ ਬਾਰਾਂ ਸੀ।
ਹੂੰ
ਅਸੀਂ ਬਈ ਮਿਹਨਤ ਕੀਤੀ, ਕਿਉਂਕਿ ਤੁਹਾਨੂੰ ਪਤਾ ਵੀ ਟਾਈਮ ਨਸ਼ਿਆਂ ਦਾ ਕਿਹੋ ਜਿਹਾ ਮਾੜਾ ਹੋਇਆ ਪਿਆ।
ਜੀ।
ਅਸੀਂ ਘਰ ਘਰ ਮੁੰਡਿਆਂ ਨੂੰ ਸੱਦ ਕੇ ਲਿਆਏ ਵੀ ਖੇਡੋ ਖੇਡੋ। ਅਸੀਂ ਘੱਟੋ ਘੱਟ ਤਿੰਨ ਚਾਰ ਸਾਲਾਂ ਦੇ ਵਿੱਚ ਪੰਜਾਹ ਸੱਠ ਮੁੰਡੇ ਅਸੀਂ ਖੇਡਣ ਵਾਸਤੇ ਤਿਆਰ ਕਰ ਲਏ।
ਠੀਕ ਹੈ।
ਉਹਦੇ 'ਚ ਕਬੱਡੀ ਵੀ ਖੇਡਦੇ ਆ, ਫੁੱਟਬਾਲ ਵੀ ਹੈ, ਕ੍ਰਿਕਟ ਵੀ ਹੈ। ਹੁਣ ਅਸੀਂ ਪੰਚਾਇਤ ਨੂੰ ਇਹੀ ਮੰਗ ਕੀਤੀ ਸੀ, ਬੇਨਤੀ ਕੀਤੀ ਸੀ ਵੀ ਸਾਨੂੰ ਤੁਸੀਂ ਗਰਾਊਂਡ ਛੱਡ ਦਿਓ ਚਾਰ ਪੰਜ ਕਿੱਲੇ, ਵੀ ਇੱਕ ਟੀਮ ਖੇਡਦੀ ਦੂਜੀ ਬਹਿ ਜਾਂਦੀ ਹੈ, ਵੀ ਚਾਰ ਪੰਜ ਕਿੱਲੇ ਹੋਣਗੇ ਸਾਰੇ ਅਸੀਂ ਰਲ ਮਿਲ ਕੇ ਖੇਡ ਸਕਦੇ ਹਾਂ।
ਜੀ ਜੀ।
ਉਹਨਾਂ ਨੇ ਇੱਥੇ ਆਏ ਗਰਾਊਂਡ 'ਚ, ਉਹ ਸਾਰਾ ਵੇਖ ਕੇ ਗਏ ਅਤੇ ਬਾਈ ਛੱਡਤਾ ਤੁਹਾਨੂੰ ਪੰਜ ਕਿੱਲੇ ਛੱਡ ਤੇ, ਕੋਈ ਨਾ ਬੇਫਿਕਰ ਹੋ ਜਾਓ। ਸਾਨੂੰ ਭਰਮਾ ਲਿਆ ਉਹਨਾਂ ਨੇ ਵੀ ਕੱਲ੍ਹ ਨੂੰ ਬੋਲੀ 'ਚ ਨਾ ਆਉਣਗੇ। ਅਗਲੇ ਦਿਨ ਅਸੀਂ ਕਿਹਾ ਚੱਲ ਬੋਲੀ 'ਚ ਆਪਾਂ ਮਤਾ ਹੀ ਪਾ ਲਾਂਗੇ, ਚੱਲ ਗਏ ਤਾਂ ਸਹੀ। ਅਸੀਂ ਉੱਥੇ ਗਏ ਆ, ਉੱਥੇ ਆ ਕੇ ਕਹਿੰਦੇ ਇਹ ਤਾਂ ਬਈ ਛੱਡਣਾ ਹੀ ਨਹੀਂ ਤੁਹਾਨੂੰ।
ਠੀਕ ਹੈ
ਤੇ ਮੁੜ ਕੇ ਆਪਣੇ ਦੋ ਇੱਕ ਦੋ ਮੀਟਿੰਗਾਂ ਵੀ ਉਹਨਾਂ ਨਾਲ ਕੀਤੀਆਂ ਵੀ ਕੋਈ ਮਸਲਾ ਹੱਲ ਕਰੋ ਜਾਂ ਕੁਛ ਵੀ ਹੈ, ਉਹਨਾਂ ਨੇ ਉਹ ਵੀ ਨਹੀਂ ਕੀਤਾ।
ਜੀ
ਫੇਰ ਉਹਨਾਂ ਨੇ ਗ੍ਰਾਮ ਸਭਾ ਬੁਲਾਈ, ਅਸੀਂ ਉੱਥੇ ਗਏ, ਉੱਥੇ ਵੀ ਉਹਨਾਂ ਨੇ ਕੋਈ ਮਤਾ ਨਹੀਂ ਲਿਖਿਆ, ਕੁਛ ਨਹੀਂ ਕੀਤਾ। ਉੱਥੋਂ ਵੀ ਭੱਜ ਗਿਆ ਸਰਪੰਚ, ਉੱਠ ਕੇ ਭੱਜ ਗਿਆ, ਉੱਠ ਕੇ ਭੱਜ ਗਿਆ ਜੀ ਵਿੱਚੋਂ ਹੀ।
ਅੱਛਾ, ਉੱਠ ਕੇ ਭੱਜ ਗਏ ਸਰਪੰਚ। ਹਾਂ।
ਤੇ ਫੇਰ ਉਹਨਾਂ ਨੇ ਚੋਰੀ ਬੋਲੀ ਲਾਉਣ ਦੀ ਕੋਸ਼ਿਸ਼ ਕੀਤੀ। ਗੁਰਦੁਆਰੇ ਸਾਹਿਬ 'ਚ ਦੋਵੇਂ ਸਪੀਕਰ ਮੈਕ ਬੰਦ ਕਰਕੇ ਵੀਡੀਓ ਬਣਾ ਕੇ ਉਹਨਾਂ ਨੇ ਭੇਜਤੀ ਸੈਕਟਰੀ ਨੂੰ ਵੀ ਅਸੀਂ ਬੋਲੀ ਲਾਉਣੇ ਆ। ਤੇ ਉਹ ਸਾਡੇ ਕੋਲ ਕਿਵੇਂ ਨਾ ਕਿਵੇਂ ਮਤਲਬ ਵੀਡੀਓ ਆ ਗਈ, ਸਾਨੂੰ ਪਤਾ ਲੱਗ ਗਿਆ, ਅਸੀਂ ਉੱਥੇ ਪਹੁੰਚ ਗਏ ਤੇ ਉੱਥੋਂ ਖਿਸਕ ਗਏ ਸਾਰੇ।
ਹੂੰ
ਹੁਣ ਸਾਡਾ ਮਸਲਾ ਬਈ ਇਹੀ ਹੈ ਵੀ ਸਾਨੂੰ ਗਰਾਊਂਡ ਚਾਹੀਦਾ, ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ।
ਜੀ।
ਸਾਡਾ ਇਹ ਆ ਵੀ ਹੁਣ ਸਿਸਟਮ ਪੰਜਾਬ ਦਾ ਤੁਸੀਂ ਦੇਖ ਲਓ, ਘਰ ਘਰ ਕੀ ਹਾਲ ਆ।
ਜੀ।
ਜੇ ਘਰੇ ਚਾਰ ਮੁੰਡੇ ਆ, ਘੱਟੋ ਘੱਟ ਦੋ ਤਾਂ ਚਿੱਟਾ ਲਾਉਂਦੇ ਆ।
ਹਾਂ।
ਤੇ ਆਪਣਾ ਸਭ ਤੋਂ ਬਸ ਇਹੀ ਆ ਵੀ ਆਪਾਂ ਨੂੰ ਗਰਾਊਂਡ ਛੱਡਿਆ ਜਾਣਾ ਚਾਹੀਦਾ
ਤੁਹਾਡੇ ਬਈ ਕਿੰਨੇ ਨੌਜਵਾਨ ਜਿਹੜੇ ਇੱਥੇ ਖੇਡਣ ਆਉਂਦੇ ਸ਼ਾਮ ਨੂੰ ਜਾਂ ਸਵੇਰੇ?
ਬਾਈ। ਪੰਜਾਹ ਤੋਂ ਸੱਠ ਹੈਗੇ ਆ ਜੀ।
ਪੰਜਾਹ ਸੱਠ ਹੈਗੇ ਆ।
ਹਾਂਜੀ ਹੈਗੇ ਆ
ਹੂੰ ਪਿੰਡ 'ਚ ਵੈਸੇ ਇੰਨੇ ਕੁ ਨੌਜਵਾਨ ਹੀ ਹੁੰਦੇ ਆ ਜਿਹੜੇ ਮਤਲਬ ਖੇਡਾਂ ਵੱਲ ਜਾਂ ਨਸ਼ੇ ਵੱਲ ਜਾਂਦੇ ਆ, ਤੁਸੀਂ ਮਤਲਬ ਬਚਾ ਕੇ ਇੱਧਰ ਲੈਂਦੇ ਆ ਸਾਰੇ।
ਬਾਈ। ਬਹੁਤ ਮਾੜਾ ਹਾਲ ਸੀ, ਹੁਣ ਵੀ ਹੈਗਾ, ਇਹ ਨਹੀਂ ਗੱਲ ਹੈ ਨਹੀਂ, ਪਰ ਅਸੀਂ ਫੇਰ ਵੀ ਘਰ ਘਰ ਜਾ ਕੇ, ਸਾਨੂੰ ਬਹੁਤ ਟਾਈਮ ਹੋ ਗਿਆ ਬਈ, ਦਸ ਬਾਰਾਂ ਸਾਲ ਹੋ ਗਏ ਖੇਡਣ ਨੂੰ। ਇਹ ਸਾਨੂੰ ਜਵਾਬ ਦਿੰਦੇ ਤੁਸੀਂ ਕਿਹੜੇ ਕੱਪ ਜਿੱਤ ਲਿਆਏ। ਜੇ ਆਪਾਂ ਕਿਸੇ ਨੂੰ ਤਿਆਰ ਕਰਾਂਗੇ ਜਵਾਕ ਨੂੰ, ਉਹਨੂੰ ਕੋਈ ਪ੍ਰੋਤਸਾਹਨ ਕਰਾਂਗੇ ਵੀ ਖੇਡੋ ਤੁਸੀਂ, ਫੇਰ ਹੀ ਅੱਗੇ ਵਧੂਗਾ ਜੀ।
ਜੀ।
ਇਹ ਤਾਂ ਸਾਡੀਆਂ ਲੱਤਾਂ ਖਿੱਚਦੇ ਆ ਬਈ।
ਹੂੰ
ਇਹ ਕਹਿੰਦੇ ਤੁਸੀਂ ਕਿਹੜੇ ਕੱਪ ਜਿੱਤ ਲਏ, ਇੱਥੇ ਨਹੀਂ ਖੇਡੇ, ਉੱਥੇ ਨਹੀਂ ਖੇਡੇ। ਸਾਡੇ ਨਾਲ ਜ਼ਿਆਦਾਤਰ ਜਿਹੜੇ ਖੇਡਣ ਵਾਲੇ ਜਵਾਕ ਆ, ਉਹ ਗਰੀਬ ਘਰਾਂ ਚੋਂ, ਆਮ ਘਰਾਂ ਚੋਂ ਆ। ਹਰੇਕ ਬੰਦਾ ਰੋਜ਼ ਨਹੀਂ ਖੇਡ ਸਕਦਾ। ਜੇ ਉਹਨਾਂ ਪਿੱਛੇ ਬੈਕਅਪ ਹੀ ਹੈ ਨਹੀਂ, ਤੁਸੀਂ ਉਹਨਾਂ ਨੂੰ ਕੋਈ ਸਹਿਯੋਗ ਹੀ ਨਹੀਂ ਕਰੋਗੇ, ਕਿਵੇਂ ਖੇਡਣਗੇ ਅੱਗੇ, ਕਿਵੇਂ ਆਉਣਗੇ? ਹੁਣ ਤੁਸੀਂ ਦੇਖ ਲਓ ਕਿੱਡੇ ਕਿੱਡੇ ਟੂਰਨਾਮੈਂਟ ਚੱਲ ਪਏ, ਆਈ ਪੀ ਐਲ ਆ, ਕੁਛ ਵੀ ਆ, ਆ ਤੇਰਾਂ ਤੇਰਾਂ ਸਾਲਾਂ ਦੇ ਜਵਾਕ ਕਰੋੜਾਂ 'ਚ ਵਿਕੀ ਜਾਂਦੇ ਆ, ਤੇ ਆਪਣੇ ਕਿਉਂ ਨਹੀਂ ਵੇਖ ਸਕਦੇ ਬਾਈ, ਜਦੋਂ ਇਹਨਾਂ ਕੋਲ ਸੋਰਸ ਹੀ ਹੈ ਨਹੀਂ, ਕਰਨਗੇ ਕੀ ਇਹ?
ਜੀ। ਹੂੰ ਤੁਹਾਡੇ ਵੈਸੇ ਬਈ ਪਿੰਡ ਦੇ ਕੋਲੇ ਕਿੰਨੀ ਜ਼ਮੀਨ ਆ ਪੰਚਾਇਤੀ ਜਿਹੜੀ
ਛੱਬੀ ਸਤਾਈ ਕਿੱਲੇ ਵਾਹੀ ਯੋਗ ਹੈ ਜੀ ਆਪਣੇ।
ਹੈਗੀ ਹੈ?
ਹਾਂਜੀ ਹੈਗੀ ਹੈ ਪਿੰਡ 'ਚ।
ਠੀਕ ਹੈ। ਤੇ ਜਿਹੜੀ ਤੁਹਾਨੂੰ ਉਹਨਾਂ ਨੇ ਕੋਈ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਅਸੀਂ ਵੱਧ ਦੇਵਾਂਗੇ, ਜਿਹੜਾ ਆਹ ਗਰਾਊਂਡ ਆ ਵੱਡਾ ਕਰਾਂਗੇ ਤੁਹਾਡਾ ਹੋਰ?
ਜਦੋਂ ਹੀ ਸਰਪੰਚੀ ਦਾ ਇਲੈਕਸ਼ਨ ਸੀ, ਉਹ ਤੋਂ ਪਹਿਲਾਂ ਅਸੀਂ ਇਹੀ ਮੰਗ ਰੱਖੀ ਸੀ, ਮੀਟਿੰਗ ਵੀ ਕੀਤੀ ਸੀ।
ਹੂੰ ਜੀ।
ਤੇ ਸਾਡਾ ਗਰਾਊਂਡ ਦਾ ਮਸਲਾ, ਸਾਡਾ ਹੋਰ ਕੋਈ ਮਸਲਾ ਨਹੀਂ, ਨਾ ਸਾਨੂੰ ਕੋਈ ਹੋਰ ਗਰਾਊਂਡ ਚਾਹੀਦੀ ਆ, ਨਾ ਕੋਈ ਸਾਡਾ ਨਿੱਜੀ ਮਸਲਾ, ਵੀ ਗਰਾਊਂਡ ਹੋ ਜੇ, ਸਾਰੇ ਪਿੰਡ ਨੇ ਉੱਥੇ ਖੇਡਣਾ। ਇਹਨਾਂ ਨੇ ਕਿਹਾ ਕੋਈ ਚੱਕਰ ਨਹੀਂ, ਛੱਡ ਦਾਂਗੇ। ਉਹ ਤੋਂ ਬਾਅਦ ਦੇਖ ਕੇ ਵੀ ਗਏ ਆ ਇਹ ਜੀ, ਤੇ ਕਹਿ ਗਏ ਅਗਲੇ ਦਿਨ ਬੋਲੀ 'ਚ ਮੁੱਕਰ ਗਏ, ਕਹਿੰਦੇ ਅਸੀਂ ਨਹੀਂ ਦੇਣਾ ਗਰਾਊਂਡ।
ਅੱਛਾ, ਕਾਰਨ ਕੀ ਆ ਬਈ ਐਡਾ, ਜਿਵੇਂ ਹੁਣ ਵੀ ਤਾਂ ਜ਼ਮੀਨ ਆ ਜਿਹੜੀ ਉਹ ਵਿਹਲੀ ਪਈ ਆ, ਬੋਲੀ ਲਗਾਤਾਰ ਕੈਂਸਲ ਹੋਈ ਹੈ ਕਈ ਵਾਰ, ਪਰ ਕਿਉਂ ਨਹੀਂ ਤੁਹਾਨੂੰ ਦਿੰਦੇ, ਕੀ ਕਾਰਨ ਇਹਦੇ ਪਿੱਛੇ?
ਕਾਰਨ ਬਈ ਇਹੀ ਹੈ ਜੀ, ਉਹ ਬਾਤ ਤਿੰਨ ਚਾਰ ਜਾਣੇ ਉਹਨਾਂ ਨੇ ਆਪ ਹੀ ਵਾਹੁਣੀ ਹੁੰਦੀ, ਉਹ ਪੰਚਾਇਤ ਦੇ ਬਸ ਮੁਖੀ ਹੈ।
ਹੂੰ
ਠੀਕ ਆ, ਸਰਪੰਚ ਦਾ ਬੋਲਦਾ ਨਹੀਂ ਸਾਡਾ, ਮੇਰੇ ਤਾਏ ਦਾ ਮੁੰਡਾ ਜੀ, ਬੋਲਦਾ ਹੀ ਨਹੀਂਗਾ ਉਹ ਤਾਂ।
ਅੱਛਾ।
ਜੇ ਉਹਨਾਂ ਨੇ ਕਿਹਾ ਇੱਥੇ ਬਹਿ ਜਾ, ਇੱਥੇ ਬਹਿਣਾ, ਉੱਥੇ ਬਹਿ ਜਾ, ਉੱਥੇ ਬਹਿ ਜਾ। ਸਰਪੰਚ ਨੂੰ ਮੈਂ ਇਹ ਗੱਲ ਕਹੀ ਵੀ ਤੂੰ ਫੈਸਲਾ ਦੇ ਆਪ ਆ ਕੇ, ਤੁਸੀਂ ਮੈਕ ਮੂਹਰੇ ਕਰ ਦਿਓ, ਸਰਪੰਚ ਇੱਕ ਵਰਡ ਨਹੀਂ ਬੋਲਦਾ। ਅਸੀਂ ਇਹੀ ਕਹਿੰਦੇ ਵੀ ਸਰਪੰਚ ਤੂੰ ਆ ਯਾਰ, ਬੋਲ ਤੂੰ, ਦੇ ਸਾਨੂੰ ਜਵਾਬ ਜਿਹੜਾ ਦੇਣਾ। ਉਹ ਉਹਨੂੰ ਬੋਲਣ ਹੀ ਨਹੀਂ ਦਿੰਦਾ ਜੀ, ਕਠਪੁਤਲੀ ਬਣਾਈ ਬੈਠੇ ਉਹਨੂੰ ਆਪਦੇ ਹੱਥਾਂ ਦੀ।
ਅੱਛਾ, ਕਠਪੁਤਲੀ ਬਣਾਇਆ, ਉਹ ਕੋਈ ਜਵਾਬ ਦੇ ਹੈ ਨਹੀਂ।
ਹਾਂਜੀ ਹਾਂਜੀ, ਕੋਈ ਜਵਾਬ ਨਹੀਂ ਜੀ, ਨਹੀਂ।
ਹੂੰ ਬਾਈ ਜੀ, ਤੁਸੀਂ ਇਸੇ ਪਿੰਡ ਦੇ ਹੋ?
ਹਾਂਜੀ ਹਾਂਜੀ।
ਕੀ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਜੋ ਆਇਆ ਹੈਗਾ? ਮਤਲਬ ਸਰਕਾਰ ਤੇ ਗੱਲਾਂ ਕਰਦੀ ਹੈ ਕਿ ਅਸੀਂ ਪਿੰਡ ਪਿੰਡ ਨੌਜਵਾਨਾਂ ਨੂੰ ਗਰਾਊਂਡ ਦੇਣੇ ਹੈ, ਪਰ ਇੱਥੇ ਗਰਾਊਂਡ ਲਗਾਤਾਰ ਖੋਏ ਜਾ ਰਹੇ, ਹੋਰਾਂ ਪਿੰਡਾਂ ਵਿੱਚ ਵੀ ਉਸੇ ਤਰੀਕੇ ਨਾਲ ਇੱਥੇ ਖੋਏ ਜਾ ਰਿਹਾ ਗਰਾਊਂਡ।
ਇਹ ਪਤਾ ਕਾਰਨ ਕੀ ਹੈ, ਜਿਹੜੇ ਨਾ ਪੰਚਾਇਤ ਮੈਂਬਰ ਆ ਉਹ ਦੋ ਚਾਰ ਵਿੱਚ ਹੈਗੇ ਆ ਜ਼ਮੀਨ ਵਾਹੁੰਦੇ ਉਹਨਾਂ ਨੂੰ ਇਹ ਆ ਵੀ ਉਹ ਤਾਂ ਇਹ ਆਂਦੇ ਲੋਕਾਂ ਨੂੰ ਵੀ ਇਹ ਪਿੰਡ ਦਾ ਨੁਕਸਾਨ ਹੁੰਦਾ।
ਜੀ,
ਹੁਣ ਮੰਨ ਲਓ ਵਿਹਲੀ ਪਈ ਹੈ, ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ, ਹੁਣ ਵੀ ਨੁਕਸਾਨ ਹੋਈ ਜਾਂਦਾ। ਤੇ ਜੇ ਦੋ ਕਿੱਲੇ ਹੋਰ ਛੱਡ ਦਾਂਗੇ ਆਪਾਂ ਵਿੱਚ ਇਹਦੇ ਤੇ ਫੇਰ ਤਾਂ ਚਲੋ ਫਾਇਦਾ ਹੀ ਆ ਪਿੰਡ ਦਾ। ਪਰ ਉਹ ਵਾਹੁੰਦੇ ਕਰਕੇ ਨਾ ਥੋੜ੍ਹਾ ਜਿਹਾ ਆਪ ਤੇ ਉਹਨਾਂ ਨੂੰ ਇਹ ਆ ਵੀ ਸਾਡੇ ਥੱਲੋਂ ਜ਼ਮੀਨ ਜਾਂਦੀ ਆ। ਇੱਕ ਈਗੋ ਬਣਾਈ ਬੈਠੇ ਆ ਵੀ ਐਵੇਂ ਪਾਰਟੀ ਬਾਜੀ ਦਾ ਚੱਕਰ ਬਣਾਈ ਬੈਠੇ ਆ। ਪਿੰਡ ਦੀ ਕਾਹਦੀ ਪਾਰਟੀ ਹੁੰਦੀ ਹੈ ਜੀ? ਪਿੰਡ ਦਾ ਤਾਂ ਭਰੱਪਾ ਹੁੰਦਾ। ਪਿੰਡ ਦਾ ਭਰੱਪੇ ਦੇ ਕਾਰਨ ਕਹਿ ਕੇ ਵਾਅਦਾ ਕਰਕੇ ਵੀ ਇਹਨਾਂ ਨੇ ਜਵਾਕਾਂ ਨਾਲ ਤੇ ਕਿਸੇ ਨੂੰ ਜ਼ਮੀਨ ਇਹਨਾਂ ਨੇ ਛੱਡੀ ਨਹੀਂ ਜ਼ਮੀਨ। ਬਸ ਐਵੇਂ ਹੀ ਰੌਲਾ, ਹਰੇਕ ਗੱਲ ਤੇ ਰੌਲਾ। ਆਹ ਦਰਖਤ ਲਾਉਣ ਲੱਗ ਪਏ ਹੁਣ ਇਹ। ਮੰਨ ਲਓ ਵੀ ਸਾਨੂੰ ਸੈਕਟਰੀ ਸਾਹਿਬਾਂ ਦੇ ਵੀ ਆਪਾਂ ਛਡਾਵਾਂਗੇ ਜ਼ਮੀਨ, ਵੀ ਅੱਜ ਬੋਲੀ ਆ ਵੀ ਤੁਹਾਨੂੰ ਛਡਾਵਾਂਗੇ। ਮੰਨ ਲਓ ਜੇ ਪਹਿਲਾਂ ਛਡਾਉਣੀ ਜ਼ਰੂਰੀ ਆ ਕਿ ਬਾਅਦ 'ਚ ਛਡਾਉਣੀ ਜ਼ਰੂਰੀ ਆ? ਜਦੋਂ ਕਿਸੇ ਨੇ ਪੈਸੇ ਭਰਤੇ ਇਹਦੇ ਫੇਰ ਕਿੱਥੋਂ ਛੱਡੂਗਾ ਅਗਲਾ? ਬਾਅਦ 'ਚ ਤਾਂ ਰੌਲੇ ਵਾਲੀ ਗੱਲ ਹੋਊ ਨਾ। ਅਸੀਂ ਆਖਿਆ ਵੀ ਤੁਸੀਂ ਦਰਖਤ ਨਾ ਲਵਾਓ ਇੱਥੇ, ਦਰਖਤ ਲਵਾਓਗੇ ਤਾਂ ਫਿਰ ਮੁੜ ਕੇ ਜਦੋਂ ਤੁਸੀਂ ਛਡਾਓਗੇ ਤੇ ਦਰਖਤ ਪੱਟਣੇ ਪੈਣਗੇ।
ਇਹ ਦਰਖਤ ਕਿੰਨੇ ਵੱਲੋਂ ਲਵਾਏ ਜਾ ਰਹੇ ਆ?
ਇਹ ਪੰਚਾਇਤ ਵੱਲੋਂ ਲਵਾਈ ਆ।
ਅੱਛਾ, ਪੰਚਾਇਤ ਲਵਾ ਰਹੀ ਹੈ।
ਹਾਂਜੀ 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 ਹਾਂਜੀ।
ਠੀਕ ਹੈ। ਅੱਛਾ ਬਈ, ਇੱਥੇ ਇਹ ਵੀ ਕਹਿੰਦੇ ਆ ਕਿ ਨੌਜਵਾਨ ਆ ਜਿਹੜੇ ਉਹ ਗਲਤ ਕੰਮ ਜਿਵੇਂ ਨਸ਼ੇ ਵਗੈਰਾ ਕਰਦੇ ਆ ਇੱਥੇ ਗਰਾਊਂਡ ਦੇ ਵਿੱਚ ਆ ਕੇ, ਮਤਲਬ ਇਦਾਂ ਦੇ ਬੰਦੇ ਵੀ ਆਉਂਦੇ ਆ ਕੋਈ?
ਉਹ ਆਉਂਦੇ ਹੀ ਹੁਣ ਫਿਰ ਹੁਣ ਆਪਣੇ ਪਿੰਡ 'ਚ ਗਰਾਊਂਡ ਹੀ ਨਾ ਹੋਊਗਾ ਜੀ।
ਨਹੀਂ ਜੀ, ਕੋਈ ਨਸ਼ੇ ਵਾਲਾ ਇਹਨਾਂ ਨੇ ਦੇਖਿਆ
ਨਹੀਂ ਗ- ਆਪਣੇ ਪਿੰਡ 'ਚ।
ਨਹੀਂ, ਮੈਂ ਗੱਲ ਕਰਦਾ ਜੀ, ਮੇਰੇ ਨਾਲ ਗੱਲ ਕਰੋ।
ਹਾਂਜੀ।
ਕੋਈ ਵੀ ਨਸ਼ੇ ਵਾਲਾ ਤੁਹਾਨੂੰ ਬੰਦਾ ਲੱਗਦਾ ਖੇਡਣ ਵਾਲਿਆਂ ਚੋਂ, ਟੈਸਟ ਕਰਾ ਲੈਣ ਜਿਹੜੇ ਬੰਦੇ ਨੂੰ ਲੱਗਦਾ, ਠੀਕ ਆ, ਉਹ ਬੰਦਾ ਨਸ਼ੇ ਵਾਲਾ ਨਿਕਲ ਆਵੇ, ਅਸੀਂ ਜ਼ਿੰਮੇਵਾਰ ਆ ਉਹਦੇ, ਠੀਕ ਹੈ ਜੀ।
ਹੂੰ ਹੂੰ ਮਤਲਬ ਜਿੰਨੇ ਤੁਸੀਂ ਇੱਥੇ ਖੜੇ ਹੋ ਸਾਰੇ ਟੈਸਟ ਕਰਾਉਣ ਨੂੰ ਵੀ ਤਿਆਰ ਹੋ ਆਪ?
ਹਾਂਜੀ, ਸਾਰੇ ਟੈਸਟ ਕਰਾਉਣ ਨੂੰ ਤਿਆਰ ਹੋ।
ਹਾਂ, ਤਿਆਰ ਹੈ ਜੀ।
ਹੂੰ
ਹੁਣ ਕਿ ਗਰਾਊਂਡ ਹੀ ਨਾ ਹੋਊਗਾ ਬਈ, ਨਸ਼ੇ ਵੱਲ ਹੀ ਜਾਣਗੇ ਨੌਜਵਾਨ, ਜਦੋਂ ਆਪਾਂ ਗਰਾਊਂਡ ਹੀ ਨਹੀਂ ਛੱਡਣਾ।
ਇੱਕ ਚੀਜ਼ ਬਾਈ ਹੋਰ ਆ ਜੀ, ਆਹ ਤੁਸੀਂ ਪਿੱਛੇ ਦੇਖ ਲਓ ਬਾਈ, ਤੁਸੀਂ ਦੇਖਿਓ ਇੱਥੇ ਇੱਕ ਬੋਤਲਾਂ ਭੰਨਾ ਮੰਗਾ, ਇੱਥੇ ਟੀਕੇ ਪਏ ਹੁੰਦੇ ਆ।
ਜੀ
ਟੀਕੇ ਪਏ ਹੁੰਦੇ ਜੀ।
ਪੰਚਾਇਤ ਦਾ ਕਿਸੇ ਚੀਜ਼ ਵੱਲ ਧਿਆਨ ਹੀ ਹੈ ਨਹੀਂ ਵੀ ਯਾਰ ਗਰਾਊਂਡ 'ਚ ਆਹ ਕੰਮ ਹੋਈ ਜਾਂਦਾ।
ਹੂੰ
ਹੁਣ ਬਾਈ ਅਸੀਂ ਰਾਤ ਨੂੰ ਕਈ ਵਾਰ ਨਾ ਇੱਥੇ ਪਿੱਚ 'ਤੇ ਅਸੀਂ ਗਰੁੱਪ 'ਚ ਵੀ ਪਾਉਣੇ ਆ, ਇਹ ਪਿੰਡ ਦਾ ਕੋਈ ਗਰੁੱਪ ਆ, ਅਸੀਂ ਸਾਰਾ ਪਾਇਆ ਇੱਥੇ, ਕੋਈ ਨਾਲੇ ਤਾਂ ਦਾਰੂ ਪੀ ਗਿਆ, ਨਾਲੇ ਬੋਤਲ ਭੰਨ ਕੇ ਗਿਆ।
ਜੀ
ਅਸੀਂ ਗਰੁੱਪ ਦੇ ਵਿੱਚ ਪਾਇਆ, ਕਿਸੇ ਮੈਂਬਰ ਨੇ, ਸਰਪੰਚ ਨੇ ਤਾਂ ਕਹਿਣਾ, ਕਿਸੇ ਇੱਕ ਬੰਦੇ ਨੇ ਵੀ ਨਹੀਂ ਕਿਹਾ ਵੀ ਬਹੁਤ ਮਾੜੀ ਗੱਲ ਆ।
ਹੂੰ
ਇੱਥੇ ਐਂ ਟੀਕੇ ਸ਼ਰੇਆਮ ਪਏ ਹੁੰਦੇ, ਇਹਨਾਂ ਨੇ ਇੱਕ ਵਾਰੀ ਨਹੀਂ ਕਿਹਾ। ਹੁਣ ਬਾਈ ਅਸੀਂ ਜੇ ਆ ਕੇ ਸਿੱਧਾ ਕਹਿਣੇ ਆ, ਸਾਡੇ ਗਲ ਪੈਂਦੇ ਆ। ਅਗਲਿਆਂ ਦਾ ਪਤਾ ਨਹੀਂ ਕੀ ਖਾਧਾ ਹੁੰਦਾ ਕੀ ਨਹੀਂ। ਅਸੀਂ ਗੇੜਾ ਹੀ ਮਾਰਦੇ ਆ ਰਾਤ ਨੂੰ, ਪਰ ਇਹ ਰੁਕਦਾ ਨਹੀਂ। ਮੇਨ ਇਹ ਜ਼ਿੰਮੇਵਾਰੀ।
ਮਤਲਬ ਜਿਹੜੇ ਗਰਾਊਂਡ ਦੇ ਵਿੱਚ ਨਸ਼ਾ ਕਰਦੇ ਆ, ਉਹ ਗਰਾਊਂਡ ਖੋਹ ਰਹੇ, ਉਹ ਨਸ਼ੇ ਨੂੰ ਨਹੀਂ ਬੰਦ ਕਰ ਰਹੇ।
ਹਾਂਜੀ ਹਾਂਜੀ, ਗੱਲ ਇਹ ਆ ਵੀ ਉਹ ਤਾਂ ਕੀ ਬੰਦ ਕਰਨਾ, ਸਗੋਂ ਗਰਾਊਂਡ ਵੀ ਖੋਈ ਜਾਂਦੇ ਆ।
ਹੂੰ ਗਰਾਊਂਡ ਖੋਈ ਜਾਂਦੇ ਆ। ਇਦਾਂ ਦੇ ਵੀ ਹੈਗੇ ਆ ਬਾਈ ਜਿਹੜੇ ਪਹਿਲਾਂ ਤੁਹਾਡੇ ਵਿੱਚ ਨਸ਼ਾ ਕਰਦਾ ਹੋਵੇ ਕੋਈ, ਇੱਥੇ ਆ ਕੇ ਸੁਧਰਿਆ ਹੋਵੇ ਬੰਦਾ?
ਨਹੀਂ ਵੀਰੇ, ਬਾਕੀ ਤਾਂ ਸਾਰੇ ਸਹੀ ਆ ਆਪਣੇ ਇੱਥੇ ਜਿੰਨੇ ਵੀ ਖੜੇ ਆ।
ਹੂੰ
ਬਾਕੀ ਉਹ ਨਸ਼ੇ ਵਾਲਾ ਤਾਂ ਕੋਈ ਆਉਂਦਾ ਹੀ ਨਹੀਂ, ਉਹ ਨਸ਼ੇ ਵਾਲੇ ਤਾਂ ਤਾਂ ਹੀ ਖੇਡਣਗੇ।
ਨਸ਼ੇ ਵਾਲਾ ਤਾਂ ਕੋਈ ਆਉਂਦਾ ਹੀ ਨਹੀਂ, ਖੇਡਣ ਹੀ ਨਹੀਂ ਆਉਂਦਾ ਜੀ। ਉਹਨਾਂ ਨੂੰ ਨਸ਼ੇ ਤੋਂ ਵੇਲ ਮਿਲੂ ਤਾਂ ਹੀ ਖੇਡਣ ਆਊ, ਜਿਹੜੇ ਖੇਡਣ ਆਉਂਦੇ ਉਹਨਾਂ ਨੂੰ ਵੀ ਨਸ਼ੇ ਤੇ ਲਾਉਣ ਨੂੰ ਫਿਰਦੇ ਆ।
ਉਹ ਉਹ ਵੀ ਨਸ਼ੇ ਤੇ ਲੱਗਣਗੇ ਜੇ ਆਪਾਂ ਗਰਾਊਂਡ ਨਾ ਛੱਡਾਂਗੇ ਤਾਂ ਉਹ ਵੀ ਨਸ਼ੇ ਤੇ ਲੱਗਣਗੇ ਬਾਈ ਜੀ। ਠੀਕ ਆ।
ਬਿਲਕੁਲ ਜੀ।
ਇੱਕ ਹੋਰ ਆ ਜੀ ਗੱਲ, ਅਸੀਂ ਨਾ ਪੰਚਾਇਤ ਜਦੋਂ ਇਹਨਾਂ ਨੇ ਜਵਾਬ ਦੇ ਦਿੱਤਾ ਸਾਨੂੰ ਤੇ ਅਸੀਂ ਉਦੋਂ ਮਗਰੋਂ ਡੀ ਸਾਹਿਬ ਨੂੰ ਮਿਲੇ। ਅਸੀਂ ਆਖਿਆ ਵੀ ਗਰਾਊਂਡ ਪੰਚਾਇਤ ਤੋਂ ਜੀ ਲੈ ਕੇ ਦਿਓ ਸਾਨੂੰ।
ਜੀ।
ਤੇ ਡੀ ਸਾਹਿਬਾਂ ਦੇ ਵੀ ਕੋਈ ਗੱਲ ਨਹੀਂ, ਉਹਨਾਂ ਨੇ ਡੀ ਸਾਹਿਬ ਨੂੰ ਮਾਰਕ ਕਰਤੀ ਵਿਕਾਸ ਨੂੰ, ਉਹਨਾਂ ਨੇ ਇਹਨਾਂ ਦਾ ਮਸਲਾ ਹੱਲ ਕਰਕੇ ਦਿਓ ਮੁੰਡੇ ਦਾ। ਅਸੀਂ ਡੀ ਸਾਹਿਬ ਕੋਲੇ ਗਏ ਤੇ ਉਹਨਾਂ ਨੇ ਚਲੋ ਇੱਥੇ ਆ ਗਏ, ਉਹ ਇੱਥੇ ਆ ਕੇ ਉਹਨਾਂ ਨੇ ਦੇਖਿਆ ਗਰਾਊਂਡ, ਦੇਖ ਕੇ ਤੇ ਚਲੇ ਗਏ ਚਲੇ ਗਏ। ਅਸੀਂ ਕੋਈ ਹਫ਼ਤਾ ਦਸ ਦਿਨ ਉਡੀਕਿਆ, ਅਸੀਂ ਆਖਿਆ ਵੀ ਚਲੋ ਸਾਨੂੰ ਦੱਸੋ ਜੀ ਕੋਈ ਮਿਲੇ ਅਸੀਂ ਫਿਰ ਦੁਬਾਰਾ। ਉਹਨਾਂ ਨੇ ਕੋਈ ਸਾਨੂੰ ਰਿਸਪੌਂਸ ਨਹੀਂ ਦਿੱਤਾ। ਉਦੋਂ ਮਗਰੋਂ ਫਿਰ ਅਸੀਂ ਡੀ ਸਾਹਿਬ ਨੂੰ ਮਿਲੇ, ਅਸੀਂ ਡੀ ਸਾਹਿਬ ਨੂੰ ਮਿਲੇ, ਅਸੀਂ ਆਖਿਆ ਜੀ ਦੱਸੋ ਜੀ ਸਾਡਾ ਵੀ ਗਰਾਊਂਡ ਦਾ ਕੀ ਮਸਲੇ ਦਾ ਹੱਲ ਕੀਤਾ।
ਜੀ।
ਡੀ ਸਾਹਿਬਾਂ ਦੇ ਸਾਡੇ ਤੇ ਦਬਾਅ ਜੀ, ਦਬਾਅ ਆ। ਮੈਂ ਕਿਹਾ ਜੀ ਦਬਾਅ ਕਿਹਦਾ ਜੀ ਦੱਸੋ?
ਹਾਂ,
ਕਿਸੇ ਸਿਆਸੀ ਪਰਿਵਾਰ ਦਾ ਦਬਾਅ ਹੈ। ਮੈਂ ਕਿਹਾ ਜੀ ਫਿਰ ਇਹ ਤਾਂ ਮਾੜੀ ਗੱਲ ਆ, ਫਿਰ ਸਿਆਸੀ ਪਰਿਵਾਰ ਦਾ ਬੱਚਿਆਂ ਦੇ ਤਾਂ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ ਨਾ। ਤੇ ਹੁਣ ਬਸ ਸਿਆਸੀ ਦਬਾਅ ਕਰਕੇ ਤੇ ਬਸ ਸਾਨੂੰ ਮੋੜਤਾ।
ਅੱਛਾ, ਇੰਨਾ ਤੁਹਾਡੇ ਮਤਲਬ ਕਿੰਨਾ ਕੁ ਠੇਕਾ ਹੈ ਜ਼ਮੀਨਾਂ ਦਾ ਜਿਹੜਾ ਮਤਲਬ ਘਾਟਾ ਪੈ ਰਿਹਾ ਪਿੰਡ ਨੂੰ, ਪੰਚਾਇਤ ਨੂੰ ਘਾਟਾ ਪੈ ਰਿਹਾ ਕਿ ਲਗਾਤਾਰ ਬੋਲੀ ਨਹੀਂ ਹੋਣ ਦਿੰਦੀ, ਕਿੰਨਾ ਕੁ ਠੇਕਾ ਬਾਈ ਤੁਹਾਡੇ ਪਿੰਡ ਇੱਥੇ?
ਠੇਕਾ ਜੀ ਸਾਡੇ ਪਹਿਲਾਂ ਤਾਂ ਪੰਜ ਹਜ਼ਾਰ ਹੀ ਸੀਗਾ।
ਅੱਛਾ।
ਤੇ ਹੁਣ ਐਤਕੀ ਜਦੋਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਆ, ਹੁਣ ਉਦੋਂ ਦਾ ਪੰਤਾਲੀ ਪੰਜਾਹ ਹਜ਼ਾਰ ਨੂੰ ਠੇਕਾ ਚੱਲਦਾ। ਪਹਿਲਾਂ ਤਾਂ ਕੋਈ ਤੀਹ ਪੈਂਤੀ ਸਾਲ ਪੰਜ ਹਜ਼ਾਰ ਨੂੰ, ਚਾਰ ਹਜ਼ਾਰ ਨੂੰ, ਪੈਂਤੀ ਸੌ ਨੂੰ ਆਈ ਰਿਹਾ, ਤੇ ਮਤੇ ਪੈਂਤੀ ਸੌ ਦੇ ਚਾਰ ਚਾਰ ਹਜ਼ਾਰ ਦੇ ਪੈਂਦੇ ਰਹੇ।
ਠੀਕ ਹੈ। ਇਸ ਤੋਂ ਇਲਾਵਾ ਹੋਰ ਗਰਾਊਂਡ ਹੈ ਵੀ ਪਿੰਡ ਤੁਹਾਡੇ?
ਨਹੀਂ, ਇਹੀ ਹੈ ਜੀ, ਹੋਰ ਹਾਂਜੀ, ਇੱਕ ਹੀ ਹੈ ਜੀ।
ਇੱਕੋ ਗਰਾਊਂਡ ਹੈ? ਸਾਰੇ। ਕਿੰਨੀ ਆਬਾਦੀ ਕਿੰਨੀ ਤੁਹਾਡੇ ਪਿੰਡ ਦੀ?
ਆਪਣੇ ਹੈਗੀ ਹੈ ਜੀ ਚੌਵੀ ਪੱਚੀ ਸੌ ਵੋਟ ਹੈ ਜੀ।
ਚੌਵੀ ਪੱਚੀ ਸੌ ਵੋਟ ਆ ਮਤਲਬ।
ਹਾਂਜੀ।
ਠੀਕ ਹੈ, ਚਾਰ ਹਜ਼ਾਰ ਹੋਊਗੀ ਆਬਾਦੀ ਤੁਹਾਡੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਗਰਾਊਂਡ ਆਹੀ ਹੈ। ਹਾਂਜੀ।
ਨਾਲੇ ਬਈ ਆਪਣੇ ਨਾ ਬਰਾੜ ਸਾਹਿਬ, ਹਰਚਰਨ ਬਰਾੜ ਸਾਹਿਬ ਮੁੱਖ ਮੰਤਰੀ, ਉਹਨਾਂ ਦੇ ਪਿੰਡ ਹੀ ਨਾ ਗਰਾਊਂਡ ਹੋਊਗਾ ਤਾਂ ਹੋਊਗਾ ਕਿੱਥੇ?
ਬਹੁਤ
ਠੀਕ ਆ। ਨਾਲੇ ਆਪਣੇ ਦੂਜੀ ਪਾਤਸ਼ਾਹੀ ਆ ਸ਼੍ਰੀ ਗੁਰੂ ਅੰਗਦ ਦੇਵ ਜੀ, ਉਹ ਮੱਲ ਖੜੇ ਆਪ ਕਰਾਉਂਦੇ ਹੁੰਦੇ ਸੀਗੇ ਉੱਥੇ ਨਾ ਗਰਾਊਂਡ ਉਹ ਫਿਰ
ਜੀ,
ਗੁਰੂ ਅੰਗਦ ਦੇਵ ਜੀ ਤੋਂ ਆਪਣੇ ਮੱਲ ਅਖਾੜਿਆਂ ਦੀ ਸ਼ੁਰੂਆਤ ਹੋਈ ਹੈ ਜੀ, ਤੇ ਉਹੀ ਪਿੰਡ 'ਚ ਜਵਾਕ ਨਸ਼ਿਆਂ ਤੇ ਲੱਗੀ ਜਾਂਦੇ, ਗਰਾਊਂਡ ਹੈ ਨਹੀਂ। ਸਭ ਤੋਂ ਮਾੜੀ ਗੱਲ ਹੈ ਜੀ ਇਹ।
ਜਿਹੜੇ ਜਿਹੜੇ ਬੰਦੇ ਗਰਾਊਂਡ ਨਾ ਦੇਣ ਜਾਂ ਉਹ ਜਾ ਕੇ ਗੁਰਦੁਆਰੇ ਪਾਠ ਕਰਦੇ, ਪੂਜਾ ਕਰਦੇ, ਇਹ ਕੋਈ ਚੰਗੀ ਗੱਲ ਨਹੀਂ ਕਿ ਉਹੀ ਗਰਾਊਂਡ ਹੀ ਦੇ ਦੇਣ, ਉੱਥੇ ਹੀ ਮਾੜਾ ਮੋਟਾ ਹੋ ਆ ਜੇ ਉਹਨਾਂ ਨੂੰ।
ਮਾੜੀ ਗੱਲ
ਬਿਲਕੁਲ ਬਿਲਕੁਲ। ਹਾਂ ਬਾਈ, ਨੌਜਵਾਨ ਭਾਰਤ ਸਭਾ ਵੱਲੋਂ ਤੁਸੀਂ ਪਹੁੰਚੇ ਹੋ ਇੱਥੇ, ਕੀ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਆਇਆ ਤੇ ਕੀ ਕੁਝ ਤੁਹਾਨੂੰ ਲੱਗਿਆ ਕਿ ਜਿਹੜਾ ਗਲਤ ਇੱਥੇ ਹੋ ਰਿਹਾ?
ਹਿਮਤਾਜ ਜੀ, ਪਹਿਲਾਂ ਤਾਂ ਇਹ ਬਹੁਤ ਇਤਿਹਾਸਕ ਪਿੰਡ ਆ। ਇੱਥੇ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਸਥਾਨ ਆ ਸਰਾਏ ਨਾਂਗਾ ਤੇ ਇੱਥੇ ਉਹਨਾਂ ਦੀ ਯਾਦ ਦੇ ਵਿੱਚ ਇਤਿਹਾਸਕ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ।
ਜੀ,
ਤੇ ਦੂਜਾ ਇਹ ਪਿੰਡ ਦੇ ਜਿਹੜੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਸਾਹਿਬ ਨੇ ਹਰ ਸ੍ਰੀ ਹਰਚਰਨ ਬਰਾੜ ਜੀ, ਉਹ ਹੁਣ ਤਾਂ ਨਹੀਂ ਹੈਗੇ, ਉਹਨਾਂ ਦੀ ਡੈਥ ਹੋ ਗਈ। ਉਹ ਇੱਥੇ ਇੱਥੋਂ ਇਸ ਪਿੰਡ ਦੇ ਸੀਗੇ ਜਿਹੜੇ ਮੁੱਖ ਮੰਤਰੀ ਸਾਹਿਬ ਸੀਗੇ। ਇੱਕ ਤਾਂ ਤੁਸੀਂ ਦੇਖੋ ਵੀ ਜਿਹੜੀ ਗੁਰੂ ਸਾਹਿਬ ਦੇ ਨਾਂ ਤੇ ਪਿੰਡ ਵਸਿਆ ਹੋਇਆ, ਉਸ ਪਿੰਡ 'ਚ ਖੇਡ ਗਰਾਊਂਡ ਨਾ ਹੋਵੇ ਜਾਂ ਥੋੜ੍ਹਾ ਹੋਵੇ ਜਾਂ ਗਰਾਊਂਡ ਦੀ ਖੇਡਣ ਦੀ ਮੰਗ ਹੋਵੇ ਨੌਜਵਾਨਾਂ ਦੀ, ਪੰਚਾਇਤ ਨੂੰ ਇਹੀ ਚਾਹੀਦਾ ਵੀ ਕਿ ਉਹ ਦੂਜੇ ਪਾਤਸ਼ਾਹ ਦੇ ਨਾਂ ਤੇ ਕੋਈ ਗਰਾਊਂਡ ਬਣਾ ਦੇਣ ਜਾਂ ਕੋਈ ਮੁੱਖ ਮੰਤਰੀ ਸਾਬਕਾ ਨੇ ਉਹਨਾਂ ਦੇ ਨਾਂ ਤੇ ਜਿਹੜਾ ਗਰਾਊਂਡ ਬਣਾ ਦੇਣ, ਪਹਿਲਾਂ ਤਾਂ ਇਹ ਚਾਹੀਦਾ। ਦੂਜਾ, ਸਾਡੀ ਨੌਜਵਾਨ ਭਾਰਤ ਸਭਾ ਵੱਲੋਂ ਜੋ ਇਸ ਮਸਲੇ ਦੀ ਪੜਤਾਲ ਕੀਤੀ ਗਈ ਆ, ਕਿਉਂਕਿ ਅਸੀਂ ਲਗਾਤਾਰ ਪੰਜਾਬ 'ਚ ਮੰਗ ਕਰਦੇ ਹਾਂ ਕਿ ਨੌਜਵਾਨਾਂ ਨੂੰ ਜੇ ਤੁਸੀਂ ਨਸ਼ਿਆਂ ਤੋਂ ਬਚਾਉਣਾ, ਜੇ ਪੰਜਾਬ ਦੀ ਜਵਾਨੀ ਨੂੰ ਸਹੀ ਦਿਸ਼ਾ ਦੇਣਾ ਚਾਹੁੰਦੇ ਹੋ, ਤੇ ਉਹ ਖੇਡ ਗਰਾਊਂਡਾਂ 'ਚ ਤੁਹਾਨੂੰ ਲੈ ਕੇ ਆਉਣਾ ਪਊਗਾ, ਰੁਜ਼ਗਾਰ ਵੀ ਦੇਣਾ ਪਊਗਾ ਤੇ ਖੇਡ ਗਰਾਊਂਡਾਂ 'ਚ ਵੀ ਲੈ ਕੇ ਆਉਣਾ ਪਊਗਾ। ਅਸੀਂ ਇਹਦੇ ਲਈ ਪੂਰੇ ਪੰਜਾਬ 'ਚ ਪੈਦਲ ਯਾਤਰਾ ਕਰੀ ਆ ਤੇ ਅਸੀਂ ਪੂਰੇ ਪਿੰਡਾਂ ਦਾ ਸਰਵੇ ਕਰਕੇ ਸਰਕਾਰ ਨੂੰ ਡੇਟਾ ਦਿੱਤਾ ਵੀ ਆਹ ਆਹ ਪਿੰਡਾਂ 'ਚ ਖੇਡ ਗਰਾਊਂਡ ਹੈ ਨਹੀਂਗੇ। ਅਸੀਂ ਪਿੰਡ ਦੁੱਗਣੀ ਦਾ ਮਾਮਲਾ ਮਲੇਰਕੋਟਲੇ ਨੌਜਵਾਨ ਭਾਰਤ ਸਭਾ ਵੱਲੋਂ ਲੜ ਰਹੇ ਹਾਂ, ਉੱਥੇ ਮੋਰਚਾ ਲੱਗਿਆ ਹੋਇਆ ਗਰਾਊਂਡ ਬਚਾਉਣ ਲਈ। ਜਦੋਂ ਸਰਾਏ ਨਾਂਗਾ ਦੇ ਨੌਜਵਾਨਾਂ ਦਾ ਸਾਡੇ ਕੋਲੇ ਮੁੱਦਾ ਆਇਆ ਤੇ ਅਸੀਂ ਜਿਹੜਾ ਪਤਾ ਕੀਤਾ ਸਾਰੇ ਮਾਮਲੇ ਦਾ, ਇਹਨਾਂ ਕੋਲ ਪੌਣੇ ਦੋ ਕਿੱਲੇ ਗਰਾਊਂਡ ਆ ਤੇ ਇਲੈਕਸ਼ਨ 'ਚ ਜਿਹੜੀ ਮੌਜੂਦਾ ਪੰਚਾਇਤ ਆ, ਉਹਨਾਂ ਨੇ ਕਿਹਾ ਸੀ ਵੀ ਅਸੀਂ ਛੱਡਾਂਗੇ ਗਰਾਊਂਡ। ਇਹਨਾਂ ਦੀ ਮੰਗ ਆ ਵੀ ਜਦੋਂ ਖੇਡਣ ਵਾਲੇ ਪੈਂਹਠ ਸੱਤਰ ਬੰਦੇ ਹੋ ਗਏ ਆ ਤੇ ਹੁਣ ਗਰਾਊਂਡ ਸਾਡੇ ਕੋਲੇ ਪੌਣੇ ਦੋ ਕਿੱਲੇ ਆ, ਕ੍ਰਿਕਟ ਵੀ ਖੇਡਦੇ ਆ, ਫੁੱਟਬਾਲ ਵੀ ਖੇਡਦੇ ਆ, ਕਬੱਡੀ ਵੀ ਖੇਡਦੇ ਆ, ਵੀ ਸਾਡੇ ਗਰਾਊਂਡ ਨੂੰ ਜਿਹੜਾ ਵਧਾਇਆ ਜਾਵੇ। ਪਰ ਵਧਾਉਣ ਦੀ ਥਾਂ ਤੇ ਆ ਤੁਸੀਂ ਦੇਖੋਗੇ ਵੀ ਉਹ ਗਰਾਊਂਡ 'ਚ ਬੂਟੇ ਲਵਾਏ ਜਾ ਰਹੇ ਨੇ। ਇਹਨਾਂ ਦਾ ਵੀ ਦੋਸ਼ ਇਹ ਆ ਕਿ ਸਾਡਾ ਗਰਾਊਂਡ ਹੋਰ ਤਾਂ ਕੀ ਛੱਡਣਾ ਸੀ, ਜਿਹੜਾ ਸਾਨੂੰ ਛੱਡਿਆ ਗਿਆ ਉਹਦੇ 'ਚ ਵੀ ਬੂਟੇ ਲਵਾਈ ਜਾਂਦੇ ਆ। ਇੱਕ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਪਹਿਲੀ ਗੱਲ ਤਾਂ ਪੰਜਾਬ 'ਚੋਂ ਕਿੰਨੇ ਕੁ ਲੋਕ ਆ ਜਿਹੜੇ ਗਰਾਊਂਡਾਂ ਦੇ ਮੁੱਦਿਆਂ ਤੇ ਬੋਲਦੇ ਆ, ਕਿੰਨੀ ਕੁ ਜਵਾਨੀ ਆ ਜਿਹੜੀ ਇਹ ਕਹਿੰਦੀ ਆ ਵੀ ਅਸੀਂ ਖੇਡਣਾ ਅੱਜ, ਜਿਸ ਹਿਸਾਬ ਦੇ ਹਾਲਾਤ ਬਣੇ ਹੋਏ ਪਏ ਆ। ਤੇ ਦੂਜੇ ਪਾਸੇ ਸਰਕਾਰ ਨੇ ਹੀ ਜਿਹੜਾ ਬਜਟ ਪੇਸ਼ ਕੀਤਾ ਦੋ ਹਜ਼ਾਰ ਪੱਚੀ ਦਾ ਬਜਟ ਆ, ਉਹਦੇ 'ਚ ਨੌ ਸੌ ਉਨਾਸੀ ਕਰੋੜ ਰੁਪਈਆ ਰੱਖਿਆ ਜੀ ਸਪੈਸ਼ਲ ਖੇਡਾਂ ਵਾਸਤੇ। ਤੇ ਉਹਦੇ 'ਚ ਸਰਕਾਰ ਨੇ, ਹਰਪਾਲ ਚੀਮਾ ਜੀ ਬੋਲਿਆ ਜਿਹੜੇ ਵਿੱਤ ਮੰਤਰੀ ਨੇ, ਉਹ ਬੋਲਿਆ ਕਿ ਹਰ ਪਿੰਡ ਖੇਡ ਗਰਾਊਂਡ ਬਣਾਉਣ ਦਾ ਸਾਡਾ ਸੁਪਨਾ ਜੀ। ਤੇ ਫਿਰ ਅਸੀਂ ਇਹ ਸਵਾਲ ਕਰਦੇ ਹਾਂ ਕਿ ਜੇ ਹਰ ਪਿੰਡ ਚੰਗਾ ਖੇਡ ਗਰਾਊਂਡ ਬਣਾਉਣਾ, ਵੀ ਸਰਾਏ ਨਾਗਾ ਪੰਜਾਬ 'ਚ ਨਹੀਂ ਆਉਂਦਾ, ਫਿਰ ਇੱਥੇ ਵੀ ਬਣਨਾ ਚਾਹੀਦਾ। ਜੇ ਫਿਰ ਇੱਥੋਂ ਦੀ ਪੰਚਾਇਤ ਹੀ ਇਹ ਖੇਡਣ ਨਹੀਂ ਦੇਣਾ ਚਾਹੁੰਦੀ ਨੌਜਵਾਨਾਂ ਨੂੰ ਜਾਂ ਗਰਾਊਂਡ ਐਕਸਟੈਂਸ਼ਨ ਨਹੀਂ ਕਰਨਾ ਚਾਹੁੰਦੇ, ਤੇ ਡਾਇਰੈਕਟ ਜਿਹੜਾ ਖੇਡ ਮੰਤਰੀ ਸਾਹਿਬ ਨੂੰ ਇੱਥੇ ਦਖਲ ਕਰਨਾ ਚਾਹੀਦਾ, ਇੱਥੇ ਮੁੱਖ ਮੰਤਰੀ ਸਾਹਿਬ ਨੂੰ ਦਖਲ ਕਰਨਾ ਚਾਹੀਦਾ, ਜਿਹੜੇ ਕਹਿੰਦੇ ਆ ਕਿ ਪੰਜਾਬ ਦੀ ਜਵਾਨੀ ਨੂੰ ਖੇਡਾਂ 'ਚ ਲੈ ਕੇ ਆਉਣਾ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਮੰਗ ਕਰਦੇ ਹਾਂ ਕਿ ਪਿੰਡ ਸਰਾਏ ਨਾਗਾ ਦੇ ਜਿਹੜੇ ਨੌਜਵਾਨਾਂ ਨੂੰ ਦਾ ਜਾਇਜ਼ ਮੁੱਦਾ, ਉਹ ਇੱਥੇ ਖੇਡਦੇ ਆ। ਜੇ ਖੇਡਣਗੇ ਨਸ਼ੇ ਪੱਤੇ ਤੋਂ ਬਚਣਗੇ, ਜੇ ਖੇਡਣਗੇ ਕੋਈ ਖਿਡਾਰੀ ਵੀ ਪੈਦਾ ਹੋਣਗੇ, ਜੇ ਖੇਡਣਗੇ ਉਹਨਾਂ 'ਚ ਸਪੋਰਟਸਮੈਨਸ਼ਿਪ ਵੀ ਪੈਦਾ ਹੋਊਗੀ।
ਹੂੰ ਜਿਵੇਂ ਜਿਵੇਂ ਜੀ ਜੀ
ਤੇ ਤੇ ਜੇ ਉਹ ਨਹੀਂ ਖੇਡਣਗੇ ਤੇ ਆਮ ਪਿੰਡਾਂ 'ਚ ਜਿਵੇਂ ਨੌਜਵਾਨ ਰੁਲ ਖੁਲ ਕੇ ਰਹਿ ਜਾਂਦੇ ਆ ਖੇਡ ਗਰਾਊਂਡ ਨਾ ਹੋਣ ਕਰਕੇ। ਸਾਡੇ ਦਾ ਸਮੱਸਿਆ ਇਹ ਆ ਕਿ ਮੋਸਟਲੀ ਪਿੰਡਾਂ 'ਚ ਖੇਡ ਗਰਾਊਂਡ ਹੈ ਨਹੀਂ, ਤੇ ਭੱਜਣ ਲਈ ਜਿਹੜਾ ਆਪਣਾ ਗੌਰਮੈਂਟ ਕਾਲਜ ਮੁਕਤਸਰ ਆ, ਉੱਥੇ ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ ਬਣਿਆ ਹੋਇਆ ਉਹਨਾਂ ਦੇ ਨਾਂ ਤੇ, ਉੱਥੇ ਜਾਂਦੇ ਆ ਲੋਕ ਇੰਨੀ ਵਾਰ ਤੋਂ ਭੱਜਣ। ਕੋਈ ਕੱਚਾ ਤੁਸੀਂ ਇਹਦੇ 'ਚ ਵੀ ਦੇਖ ਰਹੋਗੇ, ਕੋਈ ਕੋਈ ਟਰੈਕ ਵਗੈਰਾ ਨਹੀਂ ਹੈ ਇੱਥੇ।
ਹੂੰ ਮਤਲਬ ਇਹ ਵੀ ਪਹਿਲੀ ਵਾਰ ਆ ਬਾਈ ਕਿ ਪਿੰਡਾਂ ਦੇ ਵਿੱਚ ਗਰਾਊਂਡਾਂ ਨੂੰ ਲੈ ਕੇ ਮੰਗਾਂ ਉੱਠ ਰਹੀਆਂ। ਅਕਸਰ ਹੁੰਦਾ ਕਿ ਅੱਜ ਕੱਲ੍ਹ ਦੇ ਨੌਜਵਾਨ ਖੇਡਾਂ ਤੋਂ ਦੂਰ ਆ, ਫੋਨਾਂ 'ਤੇ ਖੇਡਦਾ, ਕੋਈ ਕਿਸੇ ਹੋਰ ਕੰਮਾਂ 'ਚ ਪੈ ਗਿਆ। ਮਤਲਬ ਇਹ ਵੀ ਵੱਡੀ ਗੱਲ ਹੈ ਕਿ ਗਰਾਊਂਡਾਂ 'ਤੇ ਮੰਗਾਂ ਉੱਠ ਰਹੀਆਂ ਨੇ, ਉਹਦੇ ਬਾਵਜੂਦ ਵੀ ਗਰਾਊਂਡ ਨਹੀਂ ਮਿਲ ਰਹੀ।
ਮੈਂ ਤਾਂ ਕਹਿਣਾ ਜੀ ਇਹ ਸੁਭਾਗੀ ਘੜੀ ਹੈ ਜੇ ਸਰਾਏ ਨਾਗਾ ਦੇ ਨੌਜਵਾਨ ਇਸ ਗੱਲ ਤੇ ਬੋਲ ਰਹੇ ਆ, ਤਾਂ ਸੱਦਾ ਦਿੰਨੇ ਆ ਪੰਜਾਬ 'ਚ ਜਿਹੜੇ ਪਿੰਡ 'ਚ ਵੀ ਗਰਾਊਂਡ ਹੈ ਨਹੀਂ, ਤੇ ਪ੍ਰੋਵੀਜ਼ਨ ਇਹ ਆ ਜੇ ਗਰਾਊਂਡ ਨਾ ਹੋਵੇ ਤਾਂ ਪੰਚਾਇਤ ਮੁੱਲ ਲੈ ਕੇ ਵੀ ਗਰਾਊਂਡ ਬਣਾ ਸਕਦੀ ਹੈ। ਇਹ ਪ੍ਰੋਵੀਜ਼ਨ ਆ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਦੇ ਤਹਿਤ। ਠੀਕ ਹੈ, ਗਰਾਊਂਡ ਛੱਡਿਆ ਜਾ ਸਕਦਾ ਸਾਂਝੀ ਜਗ੍ਹਾ ਲਈ। ਅਸੀਂ ਇਹਨਾਂ ਨੂੰ ਸਵਾਲ ਕਰਦੇ ਹਾਂ ਜਿਹੜੇ ਕਹਿੰਦੇ ਵੀ ਸਾਡਾ ਟਰੱਕ ਖਰਾਬ ਹੁੰਦਾ, ਵੀ ਕੀ ਅਸੀਂ ਇਹ ਕਿਸੇ ਦੀ ਕੋਈ ਨਿੱਜੀ ਜ਼ਮੀਨ ਆ? ਇਹ ਤਾਂ ਸਾਂਝੀ ਜ਼ਮੀਨ ਆ ਨਾ, ਗ੍ਰਾਮ ਸਭਾ ਦੀ ਇਹਨਾਂ ਦੀ ਸਾਂਝੀ ਜ਼ਮੀਨ ਆ। ਇਸ ਕਰਕੇ ਜਦੋਂ ਸਰਕਾਰ ਦੀ ਮਰਜ਼ੀ ਹੋਵੇ ਤੇ ਕਿਸੇ ਦੀ ਵੀ ਜ਼ਮੀਨ ਰੋਕ ਲੈਂਦੇ ਆ। ਜਦੋਂ ਹਾਈਵੇ ਲੰਘਣਾ ਹੋਵੇ ਤੇ ਕਿਸੇ ਕਿਸਾਨ ਨੂੰ ਵੀ ਨਹੀਂ ਪੁੱਛਦੇ ਵੀ ਚੱਲ ਵੀ ਆਹ ਛੱਡ ਦੇ ਦੋ ਕਿੱਲੇ, ਵਿਚਾਲ ਦੀ ਲੈ ਜਾਂਦੇ ਪਾੜ ਕੇ। ਜੇ ਕਿਤੋਂ ਦੀ ਕੋਈ ਸਰਕਾਰੀ ਪ੍ਰੋਜੈਕਟ ਲਾਉਣਾ ਹੋਵੇ, ਕੋਈ ਜਿਹੜੇ ਹੋਰ ਜੋ ਵੀ ਚੀਜ਼ ਬਣਾਉਣੀ ਹੋਵੇ, ਉਹ ਕਿਸੇ ਤੋਂ ਨਹੀਂ ਪੁੱਛਦੇ, ਸਹਿਮਤੀ ਵੀ ਲੈਣੀ ਜ਼ਰੂਰੀ ਨਹੀਂ ਸਮਝਦੇ। ਲੈਂਡ ਪੂਲਿੰਗ ਪਾਲਿਸੀ ਸਰਕਾਰ ਲੈ ਕੇ ਆਈ ਆ, ਇਕਾਨਵੇਂ ਹਜ਼ਾਰ ਏਕੜ ਜ਼ਮੀਨ ਰੋਕਣੀ ਹੈ, ਕਿਹਨੂੰ ਪੁੱਛਿਆ?
ਪਿੰਡ ਦੀਆਂ ਪੰਚਾਇਤਾਂ ਤੋਂ ਵੀ ਨਹੀਂ ਪੁੱਛਿਆ, ਫਰੀਜ਼ ਕਰਤੀ ਪ੍ਰਾਪਰਟੀ ਉਹ। ਬਾਈ ਜੀ ਤੁਹਾਡੇ ਧਿਆਨ 'ਚ ਹੋਣਾ, ਉਹ ਪ੍ਰਾਪਰਟੀ ਫਰੀਜ਼ ਕਰਤੀ, ਨਾ ਕੋਈ ਵੇਚ ਸਕਦਾ, ਨਾ ਕੋਈ ਖਰੀਦ ਸਕਦਾ, ਨਾ ਕੋਈ ਲੋਨ ਲੈ ਸਕਦਾ, ਨਾ ਕੋਈ ਲਿਮਟ ਬਣਾ ਸਕਦਾ। ਤੇ ਫਿਰ ਜੇ ਕੋਈ ਲੋਕਾਂ ਦੀ ਜਾਇਜ਼ ਮੰਗ ਆ ਉਹ ਪੂਰੀ ਨਹੀਂ ਕਰਨੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦਾ ਜਾਇਜ਼ ਮੁੱਦਾ ਹੱਲ ਕੀਤਾ ਜਾਵੇ ਤੇ ਇਹਨਾਂ ਦਾ ਗਰਾਊਂਡ ਆ ਜਿਹੜਾ ਜਿੰਨਾ ਵੀ ਇਹ ਮੰਗਦੇ ਆ ਚਾਰ ਕਿੱਲੇ ਪੰਜ।
ਇਹਨਾਂ ਦੇ ਕਹਿਣ ਮੁਤਾਬਕ ਪੰਚਾਇਤ ਦਾ ਇਹ ਕਹਿਣਾ ਕਿ ਤੁਸੀਂ ਕੀ ਕਰ ਲਿਆ, ਤੁਸੀਂ ਕਿਹੜਾ ਕੋਈ ਕੱਪ ਜਿੱਤ ਲਿਆ ਜਾਂ ਕੀ ਕਰ ਲਿਆ ਇਹੋ ਜਿਹਾ ਵੀ ਤੁਹਾਨੂੰ ਲੋੜ ਕੀ ਹੈ ਇੱਥੇ ਵੀ ਜੇ ਫਸਲ ਹੋਊਗੀ ਤਾਂ ਵਧੀਆ ਕੰਮ ਤਾਂ ਹੋਊਗੀ ਪਿੰਡ ਦੇ।
ਇਹ ਮੰਦਭਾਗਾ ਬਿਆਨ ਆ। ਜਿਹੜੇ ਇਹ ਕਹਿੰਦੇ ਆ ਕਿ ਤੁਸੀਂ ਖੇਡ ਕੇ ਕੀ ਮੈਡਲ ਜਿੱਤ ਲਿਆ, ਪਹਿਲੀ ਗੱਲ ਤਾਂ ਉਹ ਉਤਸ਼ਾਹਤ ਨਹੀਂ ਕਰ ਰਹੇ ਜਵਾਨੀ ਨੂੰ। ਉਹ ਇਹ ਨਹੀਂ ਕਹਿ ਰਹੇ ਕਿ ਤੁਸੀਂ ਖੇਡਾਂ ਵਾਲੇ ਪਾਸੇ, ਉਹ ਤਾਂ ਨਿਰਾਸ਼ ਕਰਨਾ ਚਾਹੁੰਦੇ ਆ ਵੀ ਜੇ ਤੁਸੀਂ ਖੇਡਣਾ ਵੀ ਚਾਹੁੰਦੇ ਆ ਤਾਂ ਨਾ ਖੇਡੋ, ਬਹਿ ਜਾਓ ਘਰੇ ਜਾ ਕੇ। ਇਹ ਉਹਨਾਂ ਨੂੰ ਬਿਆਨ ਨਹੀਂ ਦੇਣਾ ਚਾਹੀਦੇ ਇਸ ਤਰ੍ਹਾਂ ਦੇ, ਕਿਉਂਕਿ ਇਹ ਪਤਾ ਨਹੀਂ ਹੁੰਦਾ ਵੀ ਕਿਹਨੇ ਕੀ ਬਣ ਜਾਣਾ ਗਾਂਹ ਜਾ ਕੇ। ਜੇ ਸ਼ੁਭਮਨ ਗਿੱਲ ਕਿਤੇ ਖੇਡਦਾ ਸੀ, ਅੱਜ ਇੰਡੀਅਨ ਟੀਮ ਦਾ ਕੈਪਟਨ ਆ, ਤੇ ਜੇ ਉਹਦੇ ਕੋਲ ਗਰਾਊਂਡ ਹੀ ਨਾ ਹੁੰਦਾ ਫਿਰ ਕਿੱਥੇ ਖੇਡਦਾ ਉਹ? ਜਿਹੜੇ ਲੋਕ ਗਰਾਊਂਡਾਂ 'ਚ ਖੇਡਦੇ ਰਹੇ ਆ, ਇੱਥੇ ਭਲਵਾਨ ਵੀ ਪੈਦਾ ਕਰੇ ਆ ਦਾਰੇ ਦਾਰਾ ਸਿੰਘ ਵਰਗੇ, ਇੱਥੇ ਜਿਹੜਾ ਹਾਕੀ ਦੇ ਚੰਗੇ ਪਲੇਅਰ ਪੰਜਾਬ ਨੇ ਪੈਦਾ ਕੀਤੇ ਆ। ਜਿਹੜੀ ਕੁੜੀ ਜਿਹੜਾ ਮਹਿਲਾ ਕ੍ਰਿਕਟ ਟੀਮ ਦੀ ਕੈਪਟਨ ਆ ਉਹ ਮੋਗੇ ਦੀ ਹੈ, ਹਰਮਨ, ਠੀਕ ਹੈ। ਪੰਜਾਬ ਐਂ ਥੋੜ੍ਹੀ ਆ ਵੀ ਪੰਜਾਬ ਦੇ ਪਲੇਅਰ ਨਹੀਂ ਹੈਗੇ, ਹਰਭਜਨ ਸਿੰਘ ਪੰਜਾਬ ਦਾ, ਕਿੰਨੇ ਪਲੇਅਰ ਪੰਜਾਬ ਨੇ ਪੈਦਾ ਕੀਤੇ ਆ। ਇਸ ਕਰਕੇ ਜੇ ਅਸੀਂ ਤਾਂ ਕਹਿੰਦੇ ਕਿ ਹਰਿਆਣੇ ਦੀ ਤਰਜ਼ ਤੇ ਸਾਰੇ ਪਿੰਡਾਂ 'ਚ ਗਰਾਊਂਡ ਹੋਣ ਤੇ ਕੋਚ ਲਿਆਓ। ਅਸੀਂ ਇਹ ਲਗਾਤਾਰ ਮੰਗ ਕਰ ਰਹੇ ਹਾਂ ਕਿ ਇਹਨਾਂ ਨੂੰ ਕੋਚ ਵੀ ਦਿੱਤਾ ਜਾਵੇ, ਵੀ ਇਹ ਤਾਂ ਆਪਣੇ ਆਪ ਹੀ ਵਿਚਾਰੇ ਤਿਆਰੀ ਕਰੀ ਜਾਂਦੇ ਆ। ਤੇ ਇੱਕ ਪਾਸੇ ਸਰਕਾਰ ਦੀ ਜਿਹੜੀ ਪਾਲਿਸੀ ਉਹਨੂੰ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ। ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਖੇਡ ਵਿਭਾਗ ਵੀ ਇਹ 'ਚ ਦਖਲ ਦੇਵੇ, ਸਰਕਾਰ ਵੀ ਇਹ 'ਚ ਦਖਲ ਦੇਵੇ ਤੇ ਇਹਨਾਂ ਨੌਜਵਾਨਾਂ ਦਾ ਮਸਲਾ ਹੱਲ ਕਰੇ।
ਅੱਜ ਜਿਵੇਂ ਕਹਿੰਦੇ ਕਿ ਪਿੰਡ ਦੇ ਵਿੱਚ ਇਸ ਜ਼ਮੀਨ ਦੀ ਬੋਲੀ ਹੈ, ਕੀ ਉਹ ਬੋਲੀ ਦੇ ਵਿੱਚ ਕੋਈ ਤੁਹਾਡੇ ਜਾਂ ਇਹਨਾਂ ਨੌਜਵਾਨਾਂ ਵੱਲੋਂ ਦਖਲ ਦਿੱਤਾ ਜਾਊਗਾ ਜਾ ਕੇ ਕਿ ਨਾ ਹੋਵੇ ਜਾਂ ਸਾਨੂੰ ਗਰਾਊਂਡ ਮਿਲੇ ਮਿਲੇ?
ਦੇਖੋ, ਅੱਜ ਨੌਜਵਾਨਾਂ ਨੇ ਫੈਸਲਾ ਕਰਿਆ ਕਿ ਇਹ ਜਾਣਗੇ ਬੋਲੀ 'ਚ, ਇਹ ਕਹਿਣਗੇ ਕਿ ਜਿਹੜੇ ਗਰਾਊਂਡ ਦੀ ਜਗ੍ਹਾ ਛੱਡ ਕੇ ਤੇ ਫੇਰ ਬੋਲੀ ਕਰਵਾਈ ਜਾਵੇ ਦੂਜੀ ਜ਼ਮੀਨ ਦੀ। ਉਹ ਇਹ ਪਿੰਡ ਦੇ ਮੁੰਡੇ ਖੜੇ ਆ, ਤੁਹਾਡੇ ਨਾਲ ਗੱਲ ਜਿਹੜੀ ਉਹ ਕਰਨਗੇ।
ਬਾਈ ਜੀ ਸਾਨੂੰ ਤਾਂ ਘਰਾਂ ਜਾ ਕੇ ਕਹਿੰਦੇ ਆਗੇ ਪਹਿਲਾਂ ਕਿਹੜੇ ਤਗਮੇ ਜਿੱਤ ਲਿਆਂਦੇ, ਮੇਰੇ ਘਰੇ ਆਏ ਸੀਗੇ।
ਅੱਛਾ, ਘਰੇ ਆਏ ਸੀ?
ਘਰੇ ਆਏ ਸੀ। ਅਸੀਂ ਨਾ ਪਿੰਡ ਪੰਚਾਇਤ ਦੇ ਉਲਟ ਸਾਈਨ ਕਰਵਾਉਂਦੇ ਸੀ ਬਾਈ ਕਿ
ਪੰਚਾਇਤ ਦੇ ਉਲਟ ਇਹ ਸੀ, ਗਰਾਊਂਡ ਦੇ ਪੱਖ ਹੀ ਸੀ। ਇਹ ਸਾਨੂੰ ਇਹਨਾਂ ਦੀ ਵਰਡਿੰਗ ਸੀਗੀ ਬਾਈ ਵੀ ਸੱਤਰ ਪਰਸੈਂਟ ਲੋਕ ਤੁਹਾਡੇ ਉਲਟ ਹੈ। ਅਸੀਂ ਉਹਦੇ ਕਰਕੇ ਅਸੀਂ ਕਿਹਾ ਦੇਖ ਗਏ ਤਾਂ ਸਹੀ ਵੀ ਕੌਣ ਸਾਡੇ ਉਲਟ ਹੈ। ਅਸੀਂ ਸਾਈਨ ਕਰਾਏ ਬਾਈ। ਅਸੀਂ ਜਿਹੜੇ ਘਰੇ ਗਏ ਸਾਨੂੰ ਕਿਸੇ ਘਰ ਨੇ ਜਵਾਬ ਨਹੀਂ ਦਿੱਤਾ। ਸਾਡੇ ਕੋਲ ਪੰਜ ਸੱਤ ਸੌ ਬੰਦੇ ਦਾ ਸਿਗਨੇਚਰ ਹੀ ਪਿਆ, ਤੁਹਾਨੂੰ ਦਿਖਾ ਦਾਂਗੇ ਅਸੀਂ।
ਫਿਰ ਸਾਨੂੰ ਕਹਿ ਦਿੰਦੇ ਅਸੀਂ ਵੀ ਸਾਈਨ ਕਰਵਾ ਲਾਂਗੇ। ਫਿਰ ਅਸੀਂ ਪੁੱਛਿਆ ਤੁਸੀਂ ਗਰਾਊਂਡ ਦੇ ਗਰਾਊਂਡ ਨਹੀਂ ਦੇਣਾ, ਫਿਰ ਇਹ ਇਹ ਕਹਿ ਕੇ ਸਾਈਨ ਕਰਾਉਂਗੇ ਲੋਕਾਂ ਤੋਂ।
ਮਤਲਬ ਮੁੜ ਕੇ ਉਹਨਾਂ ਨੇ ਜਵਾਬ ਦਿੱਤਾ ਹੁਣ ਤੁਹਾਨੂੰ ਕਿ ਅਸੀਂ ਗਰਾਊਂਡ ਨਹੀਂ ਦੇਣਾ?
ਅਸੀਂ ਗਰਾਊਂਡ ਦੇਣਾ ਹੀ ਨਹੀਂ ਜੀ, ਦੇਣਾ ਹੀ ਨਹੀਂ।
ਦੇਣਾ ਨਹੀਂ ਗਰਾਊਂਡ,
ਉਹ ਕਹਿੰਦੇ ਸਾਡੀ ਅੜੀ ਆ ਜੀ, ਸਾਨੂੰ ਨਹੀਂ ਪਤਾ ਇਹ ਗੱਲ ਦੀ। ਅਸੀਂ ਅੱਜ ਵੀ ਬੇਨਤੀ ਕਰਦੇ ਹਾਂ ਜੀ, ਸਾਡੀ ਕੋਈ ਅੜੀ ਨਹੀਂ ਗਰਾਊਂਡ ਦੇ ਮਸਲੇ 'ਚ, ਅਸੀਂ ਝੁਕੇ ਹੋਏ ਹਾਂ, ਅਸੀਂ ਮਿਹਨਤ ਕਰਨ ਨੂੰ ਵੀ ਤਿਆਰ ਹਾਂ, ਹੱਥ ਜੋੜਨ ਨੂੰ, ਸਿਰਫ ਗਰਾਊਂਡ ਦੇ ਮਸਲੇ 'ਚ। ਉਹਨਾਂ ਦੀ ਅੜੀ ਆ, ਸਾਨੂੰ ਨਹੀਂ ਪਤਾ ਕਾਹਦੀ ਆ ਵੀ ਕਾ ਕਾਹਦੀ ਅੜੀ ਆ ਉਹਨਾਂ ਨੂੰ, ਕਿਹਦੇ ਨਾਲ ਹੈਗੀ ਆ। ਜੋ ਵੀ ਉਹਨਾਂ ਦਾ ਮਸਲਾ ਸਾਡੇ ਨਾਲ ਬਹਿ ਕੇ, ਅਸੀਂ ਹੁਣ ਵੀ ਕਹਿੰਦੇ ਆ ਜੀ ਬਹਿ ਕੇ ਗੱਲ ਕਰ ਲੈਣ।
ਅਸੀਂ ਤਾਂ ਉਹਨਾਂ ਨੂੰ ਇੱਥੋਂ ਤੱਕ ਵੀ ਕਹਿ ਤਾ ਕਿ ਤੁਸੀਂ ਗਰਾਊਂਡ ਦੇ ਦਿਓ, ਅਸੀਂ ਤੁਹਾਡੇ ਸਰੋਪੇ ਪਵਾ ਦਾਂਗੇ।
ਗਰਾਊਂਡ ਤਾਂ ਦੋ ਸਹੀ।
ਹੂੰ
ਉਹਨਾਂ ਨੇ ਤਾਂ ਇਹ ਚੀਜ਼ ਕਲੀਅਰ ਕਰਤੀ ਵੀ ਮਤਾ ਪਾਤਾ ਪੰਚਾਇਤ ਨੇ ਵੀ ਗਰਾਊਂਡ ਨਹੀਂ ਦੇਣਾ।
ਜੀ, ਦੇਣਾ ਨਹੀਂ, ਮਤਾ ਪਤਾ ਇਹਦਾ।
ਨਹੀਂ ਦੇਣਾ।
ਹਾਂ, ਵੀ ਮਤਾ ਪਾਤਾ ਵੀ ਗਰਾਊਂਡ ਨਹੀਂ ਦੇਣਾ, ਵੀ ਜਿਹੜਾ ਹੈਗਾ ਤੁਹਾਡੇ ਕੋਲੇ ਵੀ ਤੁਸੀਂ ਇਸ 'ਚ ਖੇਡੋ, ਵੀ ਜੇ ਖੇਡ ਸਕਦੇ। ਡੀ ਸੀ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ ਵੀ ਜਿਹੜਾ ਤੁਹਾਡੇ ਕੋਲੇ ਗਰਾਊਂਡ ਨਾ,
ਪਰ ਬਈ ਇਹਦੇ ਵਿੱਚ ਵੀ ਕਹਿੰਦੇ ਪੰਚਾਇਤ ਵੱਲੋਂ ਅੱਜ ਬੂਟੇ ਲਾਏ ਜਾ ਰਹੇ ਆ, ਟੋਹੇ ਪੱਟੇ ਜਾ ਰਹੇ ਆ ਉੱਥੇ।
ਬਾਈ ਉਹ ਆਪਾਂ
ਇਹ ਸਾਡੀ ਜਾਣਕਾਰੀ ਤੋਂ ਬਗੈਰ ਹੋ ਰਿਹਾ ਜੀ ਇਹ ਤਾਂ।
ਹਾਂ, ਤੈਨੂੰ ਪਤਾ ਨਹੀਂ ਉਹਦੇ ਬਾਰੇ ਮਤਲਬ ਕੁਝ?
ਨਹੀਂ ਜੀ।
ਬੋਲੀ ਦਾ ਵੀ ਹੋਕਾ ਹੀ ਆਪਾਂ ਮਤਲਬ ਕਿ ਹੌਲੀ ਕਰਕੇ ਦਵਾ ਦਿੰਦੇ ਆ, ਗੁਰਦੁਆਰਾ ਸਾਹਿਬ ਦੀ ਸਪੀਕਰ ਦੀ ਆਵਾਜ਼ ਸਲੋਅ ਕਰਕੇ ਦਵਾ ਦਿੰਦੇ ਆ।
ਹੂੰ ਹੂੰ
ਵੀ ਅੱਡੇ ਤੇ ਬੋਲੀ ਲਵਾ ਰਹੇ ਸੀ ਚੋਰੀਓਂ ਜੀ, ਉਹ ਵੀ ਕੈਂਸਲ ਕਰਵਾਈ ਅਸੀਂ ਕਹਿ ਕੇ, ਤੇ ਮੁੜ ਕੇ ਬਾਹਰ ਆਏ ਹੌਲੀ ਹੌਲੀ।
ਠੀਕ ਹੈ। ਹੂੰ ਹੁਣ ਜਿਵੇਂ ਅੱਜ ਬੋਲੀ ਆ ਬਾਈ, ਕਹਿੰਦੇ ਜ਼ਮੀਨ ਦੀ, ਤੁਸੀਂ ਉੱਥੇ ਜਾ ਰਹੇ ਹੋ, ਕੀ ਕਰਨਾ ਜਾ ਕੇ ਉੱਥੇ?
ਹਾਂਜੀ ਬਾਈ ਜਾਵਾਂਗੇ ਆਪਾਂ ਤਾਂ ਉਹਨਾਂ ਨੂੰ ਉਹੀ ਗੱਲ ਆ ਵੀ ਅਸੀਂ ਤਾਂ ਬੇਨਤੀ ਕਰਨੀ ਹੈ ਜੀ।
ਹੂੰ
ਸਾਨੂੰ ਇਹ ਆ ਵੀ ਅਸੀਂ ਅਗਲੇ ਸੰਘਰਸ਼ ਤੇ ਸਾਨੂੰ ਮਜਬੂਰ ਨਾ ਕਰੋ ਜੀ। ਸਾਡਾ ਗਰਾਊਂਡ ਦਾ ਮਸਲਾ ਕੋਈ ਹੋਰ ਸਾਡਾ ਨਿੱਜੀ ਵੈਰ ਵਿਰੋਧ ਕਿਸੇ ਨਾਲ ਨਹੀਂ, ਵੀ ਸਾਰੇ ਪਿੰਡ ਦੀ ਇਹ ਬੇਨਤੀ ਹੈ। ਜਾਂ ਤਾਂ ਹੋਵੇ ਜਿਵੇਂ ਇਹ ਕਹਿੰਦੇ ਵੀ ਸੱਤਰ ਪਰਸੈਂਟ ਤੁਹਾਡੇ ਉਲਟਾ ਬੰਦੇ, ਸਾਨੂੰ ਸਾਡੇ ਸਾਹਮਣੇ ਤਾਂ ਲਿਆਉਣ ਕਿਹੜਾ ਬੰਦਾ ਉਲਟਾ ਕਹਿੰਦਾ ਕੋਈ ਹੈ ਨਹੀਂ।
ਜੀ
ਉਹ ਫਲਾਨਾ ਬੰਦਾ ਕਹਿੰਦਾ ਯਾਰ ਇੱਕ ਦੂਜੇ ਦੇ ਸਿੱਟ ਦਿੰਦੇ ਆ, ਉਹ ਫਲਾਨਾ ਮੈਂਬਰ ਕਹਿੰਦਾ, ਉਹ ਫਲਾਨਾ ਮੈਂਬਰ, ਸਾਡੇ ਮੂਹਰੇ ਕੋਈ ਆਉਂਦਾ ਨਹੀਂ। ਅਸੀਂ ਪੁੱਛਣਾ ਪਰਸਨਲ ਵੀ ਤੂੰ ਦੱਸ ਵੀ ਕੀ ਪ੍ਰੋਬਲਮ ਕੀ ਹੈ ਤੈਨੂੰ ਛੱਡਣ 'ਚ।
ਆਪਣੇ ਮੈਂਬਰ ਸਾਹਿਬ ਵੀ ਆਏ ਸੀ, ਉਹ ਸੀ ਉਹ ਪੰਚਾਇਤ ਦੇ ਮੌਜੂਦਾ ਮੈਂਬਰ ਆਈ।
ਜੀ। ਮੈਂਬਰ ਹੋ?
ਆ ਜਾਓ ਮੈਂਬਰ ਸਾਹਿਬ, ਆ ਜਾਓ।
ਆਜੋ ਆਜੋ ਮੈਂਬਰ ਸਾਹਿਬ ਅੱਗੇ। ਤੁਸੀਂ ਮੈਂਬਰ ਹੋ ਜੀ ਪੰਚਾਇਤ ਦੇ?
ਹਾਂਜੀ
ਹਾਂਜੀ, ਮੌਜੂਦਾ ਮੈਂਬਰ।
ਹਾਂ।
ਮੈਂਬਰ ਸਾਹਿਬ ਜੀ।
ਅੱਛਾ, ਕੀ ਪੰਚਾਇਤ ਵਿੱਚ ਗੱਲਬਾਤ ਚੱਲੀ ਹੈ ਗਰਾਊਂਡ ਨੂੰ ਲੈ ਕੇ? ਤੁਹਾਨੂੰ ਜਾਣਕਾਰੀ ਹੋਊਗੀ ਸਾਰੀ ਕਿ ਗਰਾਊਂਡ ਦੇਣਾ ਜਾਂ ਨਹੀਂ ਦੇਣਾ ਜਾਂ ਕਿਉਂ ਨਹੀਂ ਦੇਣਾ ਇਹਨਾਂ ਨੌਜਵਾਨਾਂ ਨੂੰ।
ਗਰਾਊਂਡ ਤਾਂ ਜੀ ਪਹਿਲਾਂ ਇਹ ਪੌਣੇ ਦੋ ਕਿੱਲੇ ਗਰਾਊਂਡ ਦੱਸਿਆ ਜਾਂਦਾ ਜੀ ਆਹ।
ਜੀ।
ਜੇ ਵੀ ਹੁਣ ਮੰਨ ਕੇ ਚੱਲੋ ਵੀ ਇਹਦੇ ਵਿੱਚ ਤਿੰਨ ਟੀਮਾਂ ਨਹੀਂ ਖੇਡ ਸਕਦੀਆਂ।
ਹੂੰ
ਇੱਕ ਤਾਂ ਜਿਵੇਂ ਫੁੱਟਬਾਲ ਦੀ ਹੋ ਗਈ ਅਤੇ ਹਾਕੀ ਦੀ ਹੋ ਗਈ, ਇੱਕ ਕਬੱਡੀ ਦੀ ਟੀਮ ਹੋ ਗਈ।
ਹੂੰ ਜੀ ਜੀ
ਇਹਨਾਂ ਨੂੰ ਗਰਾਊਂਡ ਬਹੁਤ ਥੋੜ੍ਹਾ ਜੀ।
ਹੂੰ
ਪੰਚਾਇਤ ਨੂੰ ਸਾਰਿਆਂ ਨੂੰ ਆਪਾਂ ਵੀ ਕਰਦੇ ਵੀ ਇਹਨਾਂ ਨੂੰ ਗਰਾਊਂਡ ਵਧਾ ਕੇ ਥੋੜ੍ਹਾ ਬਹੁਤਾ ਦਿੱਤਾ ਜਾਵੇ।
ਹੂੰ
ਨਾਲ ਤਾਂ ਵੀ ਪਿੰਡ ਦਾ ਮਸਲਾ ਹੈਗਾ, ਨਾ ਤਾਂ ਇਹ ਕੋਈ ਵਿਰੋਧ ਕਰਨ ਕਿਸੇ ਗੱਲ ਦਾ ਅਤੇ ਨਾ ਕੋਈ ਸਰਪੰਚ ਦਾ ਵਿਰੋਧ ਕਰਨ, ਨਾ ਹੀ ਪਿੰਡ ਵਿਰੋਧ ਵਿਰੋਧ ਕਰਨ ਕਿਸੇ ਗੱਲ ਦਾ।
ਜੀ। ਅੱਛਾ, ਜਿਹੜੀ ਅੱਜ ਬੋਲੀ ਹੈਗੀ, ਅੱਜ ਢਾਈ ਵਜੇ ਬੋਲੀ ਹੈ ਕਹਿੰਦੇ।
ਬੋਲੀ ਹੈਗੀ ਹੈ ਜੀ, ਐ ਨਹੀਂ ਵੀ ਦੱਸਿਆ ਸਰ ਪੰਚਾਇਤ ਨੂੰ ਤਾਂ ਗੱਲ ਨਹੀਂ ਕੀਤੀ ਵੀ ਬੋਲੀ ਹੈਗੀ ਹੈ ਪੰਚਾਇਤ।
ਅੱਛਾ, ਤੁਸੀਂ ਮੈਂਬਰ ਹੋ, ਤੁਹਾਨੂੰ ਵੀ ਨਹੀਂ ਪਤਾ?
ਨਹੀਂ, ਸਾਨੂੰ ਨਹੀਂ ਪਤਾ ਜੀ ਗੱਲ ਦਾ, ਸਾਨੂੰ ਨਹੀਂ ਪਤਾ ਜੀ ਗੱਲ ਦਾ
ਅੱਛਾ, ਤੁਹਾਨੂੰ ਵੀ ਨਹੀਂ ਪਤਾ ਬੋਲੀ ਦਾ। ਹੂੰ
ਬਸ ਦੋ ਤਿੰਨ ਬੰਦੇ ਹੀ ਆ ਜੀ,
ਵੀ ਦੋ ਤਿੰਨ ਬੰਦੇ ਹੈਗੇ ਆ,
ਦੋ ਤਿੰਨ ਬੰਦੇ ਆ ਜੀ।
ਹੂੰ
ਉਹ ਵੀ ਮੈਂਬਰ ਸਰਪੰਚ ਕੁਛ ਨਹੀਂ।
ਉਹ ਵੀ ਪਿਛਲੇ ਪਹਿਲਾਂ ਜਿਹੜੇ ਸੀਗੇ ਪੱਖ ਵਿੱਚ ਉਹ ਟੁੱਟ ਕੇ ਆਏ ਆ ਪਾਰਟੀ ਵਿੱਚ, ਵੀ ਉਹੀ ਦੋ ਤਿੰਨ ਬੰਦੇ ਥੋੜ੍ਹੇ ਜਿਹੇ ਆਗੂ ਹੈਗੇ ਆ।
ਜੀ
ਵੀ ਅਸੀਂ ਇਹ ਕਹਿੰਦੇ ਆ ਵੀ ਸਾਰਿਆਂ ਦਾ ਨਾਲ ਨਾ ਫਿਰ ਪਿੰਡ ਦਾ ਮਸਲਾ ਇਕੱਠਾ ਰਵੇ, ਨਾ ਹੀ ਕਿਸੇ ਨਾਲ ਵਿਰੋਧ ਕਰੋ, ਨਾ ਵਿਰੋਧ ਕਰਾਓ ਕਿਸੇ ਗੱਲ ਦਾ।
ਜੀ।
ਵੀ ਜਿੰਨਾ ਕੁ ਮਸਲਾ ਹੱਲ ਹੁੰਦਾ ਬੱਚਿਆਂ ਨੂੰ ਬਹਾ ਕੇ ਕਰਾਂ, ਜਿੰਨਾ ਮੰਗਦੇ ਉਦੋਂ ਘੱਟ ਦੇ ਦਿਓ।
ਹੂੰ
ਇਹ ਸਾਢੇ ਤਿੰਨ ਚਾਰ ਚਾਰ ਕਿੱਲੇ ਮੰਗਦੇ, ਸਾਢੇ ਚਾਰ ਕਿੱਲੇ ਵੀ ਇਹ ਕਹਿੰਦੇ ਚਲ ਤੁਹਾਨੂੰ ਘੱਟ ਦੇ ਦਿਓ, ਵੀ ਇੱਕ ਸਾਈਡ 'ਤੇ ਦੇ ਦਿਓ।
ਹੂੰ
ਸਰਪੰਚ ਸਾਹਿਬ ਨੇ ਕਹਿੰਦਾ ਸੀ ਪਹਿਲਾਂ ਵੀ ਆਂਦਾ ਵੀ ਮੈਂ ਆ ਢਾਈ ਕਿੱਲੇ ਹੋਰ ਛੱਡ ਦਿੰਦਾ।
ਹੂੰ
ਉਹ ਛੱਡਦਾ ਛੱਡਦਾ ਸਰਪੰਚ ਸਾਹਿਬ ਪਤਾ ਨਹੀਂ ਕਿਉਂ ਮੁੱਕਰ ਗਿਆ ਵੀ ਆਂਦਾ ਮੈਂ ਨਹੀਂ ਛੱਡਦਾ ਨਾ ਜੀ। ਇਹ ਤਾਂ ਸਰਪੰਚ ਸਾਹਿਬ ਨੂੰ ਪਤਾ ਜੀ, ਇਹ ਪਤਾ ਨਹੀਂ ਕੀ ਗੱਲ ਹੋਈ ਜੀ।
ਨਹੀਂ ਛੱਡ।
ਮੈਂ ਇੱਥੇ ਹੈ ਨਹੀਂ ਸੀਗਾ, ਮੈਨੂੰ ਇੰਨੀ ਗੱਲ ਦਾ ਪਤਾ ਜੀ।
ਹੂੰ ਅੱਛਾ, ਜਿਵੇਂ ਨੌਜਵਾਨ ਉਹਨਾਂ ਦਾ ਇਹ ਵੀ ਵਿੱਚ ਆ ਰਹੀ ਗੱਲ ਕਿ ਨੌ ਇੱਥੇ ਆ ਕੇ ਨਸ਼ੇ ਪੱਤੇ ਕਰਦੇ ਆ ਨੌਜਵਾਨ, ਵੀ ਇਹਦਾ ਨੁਕਸਾਨ ਆ ਗਰਾਊਂਡ ਦਾ, ਫਾਇਦਾ ਕੋਈ ਨਹੀਂ ਕਹਿੰਦੇ।
ਇਹ ਆਉਣਾ ਹੀ ਨੁਕਸਾਨ ਤਾਂ ਹੁਣ ਜੇ ਬੱਚੇ ਹੁਣ ਖੇਡਣਗੇ ਤੇ ਨਸ਼ੇ ਪੱਤੇ ਨਾ ਕਰਨਗੇ, ਤੇ ਜੇ ਇਹਨਾਂ ਕੋਲ ਗਰਾਊਂਡ ਹੋਊਗਾ ਤੇ ਇਹ ਖੇਡਣਗੇ ਇਹ, ਤੇ ਨਹੀਂ ਤਾਂ ਫਿਰ ਨਸ਼ੇ ਪੱਤੇ ਹੀ ਕਰਨਗੇ।
ਹੂੰ ਜੀ।
ਸਰਕਾਰ ਨੇ ਵਧੀਆ ਰੀਤ ਚਲਾਈ ਆ ਵੀ ਇਹ ਨਸ਼ਿਆਂ ਵਿਰੁੱਧ ਬਹੁਤ ਵਧੀਆ ਚਲਾਈ ਆ ਵੀ ਚੰਗਾ ਘਰ ਧਵਾਈ ਜਾਂਦਾ ਉਹ, ਕੋਈ ਮਾੜੀ ਗੱਲ ਤਾਂ ਨਹੀਂ ਉਹ ਗੱਲ। ਚੰਗਾ ਸਮਾਂ ਦੀ ਨੱਥ ਪਾਈ ਉਹਨੇ ਨਸ਼ਿਆਂ ਨੂੰ। ਤੇ ਜੇ ਹੁਣ ਨਾ ਖੇਡਣਗੇ ਬੱਚੇ ਤਾਂ ਗਰਾਊਂਡ ਉਹਦੇ ਪਾਸੇ ਜਾਣਗੇ, ਇੱਕ ਪਾਸੇ ਤੇਰੀ ਤਾਂ ਲੱਗੂਗੀ ਇਹਨਾਂ ਦੀ, ਚਾਹੇ ਗਰਾਊਂਡ ਵਾਲੇ ਪਾਸੇ ਲੱਗੂਗੀ, ਖੇਡਾਂ ਵਾਲੇ ਪਾਸੇ ਲੱਗੂਗੀ ਤੇ ਚਾਹੇ ਨਸ਼ਾ ਵਾਲੇ ਪਾਸੇ ਲੱਗੂਗੀ। ਐਂ ਨੇ ਵੀ ਮਸਲਾ ਹੱਲ ਕੀਤਾ ਜਾਵੇ ਬਹਾ ਕੇ, ਨਾਲ ਤਾਂ ਸਰਪੰਚ ਸਾਹਿਬ ਬਹਿ ਜੇ, ਪੰਚਾਇਤ ਬੈਠੀ ਹੋਵੇ, ਨਾਲ ਇਹ ਬੈਠੇ ਹੋਣਾ, ਕੋਈ ਵਿਰੋਧ ਨਾ ਕਰੋ ਕਿਸੇ ਗੱਲ ਦਾ। ਅਸੀਂ ਤਾਂ ਇਹ ਕਹਿੰਦੇ ਬੀਬੀ ਕਰਨ ਕਰਾਉ ਬਰਾੜ ਜੀ ਬੈਠੇ, ਉਹ ਆ ਕੇ ਮਸਲਾ ਹੱਲ ਕਰੇ ਪਿੰਡ ਦਾ, ਵੀ ਜਿਹੜੀ ਗੱਲਬਾਤ ਹੈਗੀ ਆ ਵੀ ਪਿੰਡ ਉਹਦਾ ਹੈਗਾ ਚੰਨ ਬਰਾੜ ਜੀ ਦਾ।
ਬਈ ਇਹ ਹੱਲ ਮਤਲਬ ਸਰਪੰਚ ਦੇ ਕੋਲ ਹੈਗੀ, ਤੁਹਾਡੇ ਸਰਪੰਚ ਕੋਲ ਪਾਵਰ ਕਿ ਉਹ ਹੱਲ ਕਰ ਸਕਦੇ ਮਸਲਾ ਇਹ?
ਬਈ ਸਰਪੰਚ ਤਾਂ ਹੁਣ ਪਿੰਡ ਦਾ ਮੁਖੀ ਹੁੰਦਾ, ਸਰਪੰਚ ਨੇ ਕਰਨਾ, ਪਰ ਚੱਕਰ ਇਹ ਆ ਉਹ ਦੋ ਤਿੰਨ ਬੰਦਿਆਂ ਦੀ ਬਸ ਗੱਲ ਸੁਣਦਾ,
ਹਾਂ,
ਉਹ ਕਠਪੁਤਲੀ ਆਈ, ਹੁਣ ਜਿੱਧਰ ਕਹਿ ਦਿੰਦੇ ਆ ਉੱਧਰ ਜਾਣਾ ਹੀ ਉਹਨੇ, ਹੁਣ ਤਾਂ ਧਾਗਿਆਂ ਤੇ ਨਚਾਈ ਫਿਰਦੇ ਹੈਗੇ।
ਇਹ ਰੱਬ ਜਾਣਦਾ।
ਇਹ ਆ ਠੀਕ ਜੀ, ਧੰਨਵਾਦ ਬਾਈ ਜੀ ਸਾਰਿਆਂ ਦਾ। ਤਾਂ ਗੱਲਬਾਤ ਹੁਣ ਪਿੰਡ ਦੇ ਸਰਪੰਚ ਦੇ ਨਾਲ ਕਰਦੇ ਹਾਂ ਕਿ ਕੀ ਪੂਰਾ ਮਾਮਲਾ, ਕਿਉਂ ਨਹੀਂ ਇਹਨਾਂ ਨੌਜਵਾਨਾਂ ਨੂੰ ਜਿਹੜਾ ਗਰਾਊਂਡ ਆ ਉਹ ਦਿੱਤਾ ਜਾ ਰਿਹਾ। ਕਈ ਇਲਜ਼ਾਮ ਵੀ ਹੈ ਕਿ ਸਰਪੰਚ ਕਿਸੇ ਦੀ ਮੰਨਦੇ ਨਹੀਂ, ਤਾਂ ਉਹ ਸਾਰੀ ਗੱਲਬਾਤ ਉਹਨਾਂ ਦੇ ਕੋਲੋਂ ਕਲੀਅਰ ਕਰਦੇ ਹਾਂ।
ਹਾਂਜੀ।
ਸਰਾਏ ਨਗਰ ਪਿੰਡ ਦੇ ਸਰਪੰਚ ਗੱਲ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
ਮੈਂ ਹਿਮਤਾਜ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਚੈਨਲ ਤੋਂ।
ਅੱਛਾ ਜੀ।
ਹਾਂ ਸਰਪੰਚ ਸਾਹਿਬ, ਤੁਹਾਡਾ ਇੱਕ ਨਾ ਪੱਖ ਲੈਣਾ ਮਾਮਲੇ ਦੇ ਵਿੱਚ।
ਕਿਹੜਾ ਪੱਖ ਜੀ?
ਆਪਣੇ ਪਿੰਡ ਅੱਜ ਨੌਜਵਾਨ ਤੁਹਾਡੇ ਪਿੰਡ ਇਕੱਠੇ ਹੋਏ ਆ ਗਰਾਊਂਡ ਦੇ ਵਿੱਚ।
ਸਾਡੇ ਪਿੰਡ?
ਤੁਹਾਡੇ ਪਿੰਡ ਸਰਾਏ ਨਾਗਾ ਹੀ ਹੈ ਨਾ ਤੁਹਾਡਾ ਪਿੰਡ?
ਹਾਂਜੀ।
ਹਾਂਜੀ, ਉੱਥੇ ਜਿਹੜਾ ਗਰਾਊਂਡ ਹੈ ਤੁਹਾਡੇ ਪਿੰਡ ਇੱਕ ਸਕੂਲ ਦੇ ਕੋਲੇ।
ਸਕੂਲ ਦੇ ਕੋਲੇ, ਅੱਛਾ ਜੀ, ਹੈਗੇ ਆ ਉੱਥੇ ਢਾਈ ਕਿੱਲੇ ਛੱਡੇ ਆ।
ਹਾਂਜੀ ਹਾਂ, ਉੱਥੇ ਨੌਜਵਾਨ ਇਕੱਠੇ ਹੋਏ ਆ, ਉਹਨਾਂ ਨੇ ਕਿਹਾ ਕਿ ਜਿਹੜਾ ਗਰਾਊਂਡ ਆ ਤੁਸੀਂ ਵਾਅਦਾ ਕੀਤਾ ਸੀਗਾ ਕਿ ਵੱਡਾ ਕਰਾਂਗੇ ਇਲੈਕਸ਼ਨ ਵੇਲੇ, ਪਰ ਹੁਣ ਕਹਿੰਦੇ ਆ ਕਿ ਜਿਹੜੀ ਪੰਚਾਇਤ ਆ ਉਹ ਮੁੱਕਰ ਗਈ ਹੈ ਜੀ, ਤੇ ਜਿਹੜਾ ਗਰਾਊਂਡ ਆ ਇਹਦੇ ਵਿੱਚ ਵੀ ਬੂਟੇ ਲਵਾਏ ਜਾ ਰਹੇ ਆ।
ਅੱਛਾ ਜੀ। ਉਹਦਾ ਸਾਈਡਾਂ ਤੇ ਲਵਾਉਣੇ ਆ, ਜਿਹੜੇ ਸੜਕ ਤੇ ਉਹ ਚੱਲਦੇ ਆ ਜੀ।
ਜੀ।
ਸੜਕ ਤੇ ਹੁਣ ਮੈਂ ਵੀ ਨਹੀਂ ਚੱਲੀ, ਸੜਕਾਂ ਤੇ ਉਹ ਲਾਉਣੇ ਆ ਉੱਥੇ ਲਾਉਣੇ ਹੁਣ।
ਜੀ, ਠੀਕ ਹੈ, ਪਰ ਜਿਹੜਾ ਇਹਨਾਂ ਦੇ ਗਰਾਊਂਡ ਦਾ ਮਾਮਲਾ ਜੀ, ਕਹਿੰਦੇ ਕਿ ਗਰਾਊਂਡ ਸਾਨੂੰ ਵੱਡਾ ਚਾਹੀਦਾ, ਉਹ ਕਿਉਂ ਨਹੀਂ ਮਿਲ ਰਿਹਾ ਜੀ ਇਹਨਾਂ ਨੂੰ?
ਕਿਵੇਂ ਜੀ, ਗਰਾਊਂਡ ਢਾਈ ਕਿੱਲੇ ਛੱਡਿਆ ਪਿਆ
ਜੀ।
ਤੇ ਸਾਡੇ ਇੱਥੇ ਸਕੂਲ 'ਚ ਵੀ ਹੈਗਾ ਇੱਕ ਗਰਾਊਂਡ ਜੀ।
ਅੱਛਾ ਜੀ।
ਹਾਂਜੀ।
ਤੇ ਅੱਜ ਜਿਹੜੀ ਜ਼ਮੀਨ ਹੈ ਆਸੇ-ਪਾਸੇ ਦੀ ਬੋਲੀ ਹੈਗੀ ਢਾਈ ਵਜੇ?
ਹਾਂਜੀ ਹਾਂਜੀ, ਢਾਈ ਵਜੇ ਹੈਗੀ ਆ।
ਠੀਕ ਹੈ, ਇਹਦੇ ਬਾਰੇ ਵੀ ਕਹਿੰਦੇ ਕਿ ਜਾਣਕਾਰੀ ਨਹੀਂ ਕਿਸੇ ਨੂੰ ਦਿੱਤੀ ਤੁਸੀਂ, ਜਿਹੜਾ ਹੋਕਾ ਉਹ ਆਵਾਜ਼ ਘੱਟ ਕਰਕੇ ਦਵਾਤਾ।
ਨਹੀਂ, ਆਵਾਜ਼ ਤਾਂ ਜਿੰਨੀ ਹੈਗੀ ਓਨੀ ਓਨੀ ਹੋਣੀ ਆ ਜੀ।
ਜੀ ਨਹੀਂ, ਤਾਂ ਇੱਥੇ ਮੈਂਬਰ ਵੀ ਨੇ ਪੰਚਾਇਤ, ਉਹਨਾਂ ਨੂੰ ਵੀ ਨਹੀਂ ਇਸ ਦੇ ਬਾਰੇ ਜਾਣਕਾਰੀ ਕਿ ਅੱਜ ਬੋਲੀ ਹੈ।
ਸਾਰੇ ਮੈਂਬਰਾਂ ਨੂੰ ਪਤਾ ਜੀ।
ਪਰ ਸਾਡੇ ਕੋਲ ਤਾਂ ਮੈਂਬਰ ਬੋਲੇ ਨਹੀਂ, ਇੱਕ ਮੈਂਬਰ ਉਹ ਕਹਿੰਦੇ ਸਾਨੂੰ ਜਾਣਕਾਰੀ ਨਹੀਂ।
ਕਿਹੜਾ ਮੈਂਬਰ ਹੈ ਜੀ? ਹਾਂਜੀ ਹਾਂਜੀ।
ਮਲਕੀਤ ਸਿੰਘ ਨੇ ਜੀ ਮੈਂਬਰ।
ਮਲਕੀਤ ਸਿੰਘ?
ਹਾਂ
ਹਾਂ, ਹੋਰ ਤਾਂ ਸਾਰਿਆਂ ਨੂੰ ਪਤਾ ਹੈ, ਫਿਰ ਇਹਨੂੰ ਲੱਗ ਜੂਗਾ, ਕੋਈ ਨਹੀਂ ਪਤਾ, ਹੋਰ ਕਿਸੇ ਮੈਂਬਰ ਨੂੰ ਪੁੱਛ ਲਓ ਜੀ।
ਅੱਛਾ, ਨਹੀਂ ਨਹੀਂ, ਗੱਲ ਤੇ ਉਹ ਵੈਸੇ ਤੁਹਾਨੂੰ ਮੈਂ ਪੁੱਛ ਰਿਹਾ ਜੀ ਕਿ ਅੱਜ ਜਿਵੇਂ ਬੋਲੀ ਹੈ ਨਾ, ਤਾਂ ਕਹਿੰਦੇ ਕਿ ਪਿੰਡ ਦੇ ਵਿੱਚ ਲੋਕਾਂ ਨੂੰ ਪਤਾ ਨਾ ਮੈਂਬਰ ਇਹਨਾਂ ਨੂੰ ਪਤਾ ਕਿ ਕਿਸ ਤਰੀਕੇ ਦੀ ਬੋਲੀ ਹੈ ਜਿਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਹੈ ਨਹੀਂ ਗੀ।
ਨਹੀਂ, ਸਾਰਿਆਂ ਨੂੰ ਸਾਰਿਆਂ ਨੂੰ ਹੀ ਪਤਾ ਜੀ, ਹੁਣ ਇੱਥੇ ਅਫਸਰ ਵੀ ਆਉਣਗੇ
ਜੀ
ਤੇ ਸਾਰਿਆਂ ਨੂੰ ਪਤਾ, ਮੈਂਬਰਾਂ ਨੂੰ ਪਤਾ। ਮੈਂਬਰ ਹੁਣ ਸਫਾਈ ਕਰਕੇ ਉੱਥੇ ਜਾ ਵੜੇ।
ਠੀਕ ਹੈ।
ਢਾਈ ਤਿੰਨ ਢਾਈ ਤਿੰਨ ਵਜੇ ਹੈਗੀ ਆ।
ਠੀਕ ਹੈ ਜੀ। ਤੇ ਹੁਣ ਜਿਹੜੀ ਗਰਾਊਂਡ ਦਾ ਮਾਮਲਾ, ਇਹ ਨੌਜਵਾਨਾਂ ਦਾ ਕਹਿਣਾ ਸੀ ਕਿ ਤੁਸੀਂ ਆਖਿਆ ਸੀ ਕਿ ਅਸੀਂ ਵੱਡਾ ਕਰਾਂਗੇ ਗਰਾਊਂਡ, ਹੋਰ ਦੇਵਾਂਗੇ ਨਾਲ ਜ਼ਮੀਨ, ਉਹ ਨਹੀਂ ਦੇ ਰਹੇ ਤੁਸੀਂ ਅੱਜ ਮਤਲਬ ਇਹਨਾਂ ਨੂੰ?
ਨਹੀਂ, ਕੋਈ ਨਹੀਂ, ਉੱਥੇ ਅਫਸਰ ਹੋਣਗੇ, ਗੱਲ ਕਰ ਲਾਂਗੇ ਜੀ।
ਠੀਕ ਹੈ ਵੀ ਉਹਨਾਂ ਨਾਲ ਗੱਲਬਾਤ ਕਰੋਗੇ ਤੁਸੀਂ।